ਕਿ ਇਹ ਹਿੰਦੀ ਦੇ ਵਿੱਚ ਇੱਥੋਂ ਦਾ ਜਿਹੜਾ ਲਿਖਿਆ ਵਾ, ਠੀਕ ਹੈ ਜੀ, ਸਮਰ ਪੈਲੇਸ ਦੇ ਬਾਰੇ, ਕੰਪਨੀ ਬਾਗ ਦੇ ਬਾਰੇ, ਤੇ ਇੱਥੇ ਨਾਲ ਹੀ ਇੰਗਲਿਸ਼ ਦੇ ਵਿੱਚ ਲਿਖਿਆ ਗਾੜਲੇ ਬੰਨੇ। ਔਰ ਮੈਨੂੰ ਦੱਸੋ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਮਾਤਰ ਭਾਸ਼ਾ ਕਿੱਥੇ ਆ?
ਜਾਣਕਾਰੀ ਦਿੱਤੀ ਗਈ ਸੀ, ਇਸ ਮੋਨੂਮੈਂਟ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਉਹ ਪਹਿਲਾਂ ਹਿੰਦੀ ਭਾਸ਼ਾ ਦੇ ਵਿੱਚ ਪ੍ਰੋਮੀਨੈਂਟਲੀ ਦਰਸਾਈ ਗਈ ਸੀ, ਫਿਰ ਅੰਗਰੇਜ਼ੀ ਦੇ ਵਿੱਚ ਦਰਸਾਈ ਗਈ ਸੀ ਔਰ ਜਿੱਥੇ ਸਪੇਸ ਪੰਜਾਬੀ ਦੀ ਹੋਣੀ ਸੀ ਉਹ ਜਗ੍ਹਾ ਖਾਲੀ ਸੀ। ਪਰ ਆਪ ਜੀ ਦੀ ਰਿਪੋਰਟ ਤੋਂ ਬਾਅਦ ਇਹ ਮਾਮਲਾ ਪ੍ਰਸ਼ਾਸਨ ਦੇ, ਐਡਮਿਨਿਸਟ੍ਰੇਸ਼ਨ ਦੇ, ਸਰਕਾਰਾਂ ਦੇ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਸਰਕਾਰਾਂ ਦੀ ਨੀਂਦ ਖੁੱਲ੍ਹੀ ਆ, ਕੁੰਭਕਰਨੀ ਨੀਂਦ ਤੋਂ ਜਾਗ ਗਏ ਆ ਤੇ ਉਸ ਤੋਂ ਬਾਅਦ ਇਹਨੂੰ ਪੰਜਾਬੀ ਦੇ ਵਿੱਚ ਡਿਸਕ੍ਰਿਪਟ ਇੱਥੇ ਕੀਤਾ ਗਿਆ, ਲਿਖਿਆ ਗਿਆ। ਤੇ ਪੂਰੇ ਭਾਰਤ ਦੇਸ਼ ਦੇ ਵਿੱਚ ਜਿੱਥੇ ਕਿਸੇ ਸੂਬੇ ਦੀ ਮਾਤਰ ਭਾਸ਼ਾ ਹੁੰਦੀ ਆ, ਉਹਨੂੰ ਪ੍ਰੀ ਡੋਮੀਨੈਂਟ ਸਪੇਸ ਦਿੱਤੀ ਜਾਂਦੀ ਆ। ਇੱਥੇ ਪੰਜਾਬੀ ਬੇਸ਼ੱਕ ਤੀਸਰੇ ਨੰਬਰ ਤੇ ਕਰ ਦਿੱਤੀ ਗਈ ਆ, ਪਰ ਉਹਦਾ ਜਿਹੜਾ ਪੈਟਰਨ ਆ ਉਹ ਅੰਗਰੇਜ਼ੀ ਔਰ ਹਿੰਦੀ ਦੇ ਬਰਾਬਰ ਹੀ ਕਰੀਬ ਕਰੀਬ ਲੱਗ ਰਿਹਾ, ਜਦ ਕਿ ਵੱਡੇ ਅੱਖਰਾਂ ਦੇ ਵਿੱਚ ਇਹਨੂੰ ਲਿਖਣਾ ਹੁੰਦਾ। ਪਰ ਚਲੋ ਇਹਦੇ ਵਿੱਚ ਵੀ ਘਾਟ ਆਈ, ਪਰ ਦੇਰ ਆਏ ਦਰੁਸਤ ਆਏ ਤੇ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖ ਤਾਂ ਦਿੱਤਾ। ਇੱਕ ਨਿਸ਼ਾਨ ਸਾਹਿਬ ਵੀ ਝੂਲਦਾ ਹੈਗਾ ਕੋਲ ਹੀ ਸਾਡੇ ਕੁਛ ਡਿਸਟੈਂਸ ਦੇ ਉੱਤੇ, ਜਿਹੜਾ ਕਰੀਬ 7 ਦਸੰਬਰ 1975 ਦੇ ਵਿੱਚ ਇੱਥੇ ਲਗਾਇਆ ਗਿਆ ਸੀ ਔਰ ਗੁਰੂ ਤੇਗ ਬਹਾਦਰ ਜੀ ਦੀ ਤੀਸਰੀ ਸ਼ਹੀਦੀ ਸ਼ਤਾਬਦੀ ਦੇ ਉੱਤੇ ਉਸ ਨੂੰ ਲਗਾਇਆ ਗਿਆ ਸੀ। ਉੱਥੇ ਵੀ ਅਸੀਂ ਆਸ-ਪਾਸ ਦੇ ਵਿੱਚ ਦੇਖਦੇ ਹਾਂ ਕਿ ਗੰਦਗੀ ਦਾ ਮਾਹੌਲ ਆ, ਝਾੜੀਆਂ ਬੂਟੀਆਂ ਉੱਗੀਆਂ ਔਰ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ ਇਸ ਇੱਕ ਧਾਰਮਿਕ ਸਿੰਬਲ ਦੇ ਉੱਪਰ ਬੜੀ ਗਲਤ ਐਕਟੀਵਿਟੀਜ਼ ਕਰ ਰਹੇ ਹੁੰਦੇ ਆ। ਕਈ ਲੋਕ ਤਾਂ ਕੋਲ ਬੈਠ ਕੇ ਸ਼ਰਾਬਾਂ ਵੀ ਪੀ ਰਹੇ ਹੁੰਦੇ ਆ। ਪਰ ਜੇ ਲੋਕਾਂ ਨੇ ਸ਼ਰਾਬਾਂ ਪੀਣੀਆਂ ਹੋਣ, ਜੇ ਐਂਟੀ ਸੋਸ਼ਲ ਐਲੀਮੈਂਟਸ ਨੇ ਆਉਣਾ ਹੋਵੇ, ਜੇ ਆਸ਼ਕਾਂ ਦਾ ਅੱਡਾ ਇੱਥੇ ਬਣਾਉਣਾ ਹੋਵੇ ਤਾਂ ਸਕੂਟਰ ਕਾਰ ਲਾਉਣ ਦੀ ਜਗ੍ਹਾ ਨਹੀਂ ਹੁੰਦੀ। ਪਰ ਜੇ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਨਾਲ ਜਾਣੂ ਹੋਣਾ ਹੋਵੇ ਤਾਂ ਮੈਨੂੰ ਲੱਗਦਾ ਇੱਕ ਵੀ ਵਿਜ਼ਿਟਰ ਇਸ ਵੇਲੇ ਇੱਥੇ ਮੌਜੂਦ ਨਹੀਂ ਹੈਗਾ। ਜਦ ਕਿ ਇਹਨਾਂ ਦਾ ਪੂਰਵ ਲੋਕਲ ਬਾਡੀ ਮਿਨਿਸਟਰ ਇੱਕ ਬਿਆਨ ਦੇ ਵਿੱਚ ਕਹਿੰਦਾ ਕਿ ਹਾਂ, ਮੈਂ ਮੰਨਦਾ ਇੱਥੇ ਸ਼ਰਾਬ ਚੱਲਦੀ ਆ, ਇੱਥੇ ਨਸ਼ੇੜੀ ਆਉਂਦੇ ਆ, ਇੱਥੇ ਐਂਟੀ ਸੋਸ਼ਲ ਐਲੀਮੈਂਟਸ ਆਉਂਦੇ ਆ। ਚਲੋ ਉਹ ਕਹਿੰਦਾ ਜੀ ਇੱਥੇ ਕਲੱਬ ਆ, ਰਾਤ ਨੂੰ ਰੌਣਕ ਲੱਗੀ ਰਹਿੰਦੀ ਆ, ਜੇ ਕਲੱਬ ਨਾ ਹੋਣਗੇ, ਲੋਕ ਸ਼ਰਾਬਾਂ ਨਾ ਪੀਣਗੇ, ਇੱਥੇ ਘੁੱਪ ਹਨੇਰਾ ਹੋ ਜਾਊਗਾ, ਜਗ੍ਹਾ ਬੜੀ ਵੱਡੀ ਆ ਤੇ ਇੱਥੇ ਫਿਰ ਉਹ ਲੋਕ ਆਇਆ ਨਹੀਂ ਕਰਨਗੇ ਡਰਦੇ। ਸੋ ਉਹਨਾਂ ਦੀ ਦਿਮਾਗੀ ਮੰਜ਼ਰ, ਉਹਨਾਂ ਦਾ ਦਿਮਾਗੀ ਤਵਾਜ਼ਨ ਤੁਸੀਂ ਸਮਝ ਸਕਦੇ ਹੋ। ਉਸ ਕੌਮ ਦੇ ਹੀਰੇ ਦੀ ਯਾਦ ਸਾਨੂੰ ਦਵਾਉਂਦਾ। ਉਹਦੇ ਸਾਹਮਣੇ ਹੀ ਤੁਸੀਂ ਦੇਖ ਲਓ, ਇੱਕ ਫੁਹਾਰੇ ਹੁੰਦੇ ਸੀ ਉਸ ਟਾਈਮ ਤੇ, ਅੱਜ ਕਿੰਨੀ ਗੰਦਗੀ ਦੀ ਭਰਮਾਰ ਬਣ ਗਈ ਆ। ਇੱਕ ਇੱਦਾਂ ਦਾ ਪੂਲ ਬਣ ਗਿਆ ਜਿਹਦੀ ਲੱਗਦਾ ਕਿ ਸਾਲਾਂ ਬੱਧੀ ਇਹਦੀ ਕਦੀ ਸਫਾਈ ਨਹੀਂ ਕੀਤੀ ਗਈ। ਪ੍ਰਸ਼ਾਸਨ ਨੇ ਇਹ ਸੋਚ ਲਿਆ, ਪਤਾ ਨਹੀਂ ਸਰਕਾਰਾਂ ਦੀ ਅੰਦਰਲੀ ਮਨਸ਼ਾ ਕੀ ਆ, ਸਰਕਾਰਾਂ ਸ਼ਾਇਦ ਚਾਹੁੰਦੀਆਂ ਨੇ ਕਿ ਸਮੇਂ ਦੇ ਨਾਲ ਸਾਡਾ ਗੌਰਵਮਈ ਇਤਿਹਾਸ ਮੁੱਕਦਾ ਜਾਵੇ। ਡਿਪਟੀ ਕਮਿਸ਼ਨਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ, ਬਿਆਨ ਜਾਰੀ ਕੀਤਾ, ਲਿਖਤੀ ਤੌਰ ਤੇ ਇਹਨਾਂ ਨੂੰ ਕਿਹਾ ਗਿਆ ਕਿ ਸ਼ਰਾਬ ਅੱਜ ਤੋਂ ਬਾਅਦ ਇੱਥੇ ਨਹੀਂ ਚੱਲੂਗੀ। ਪਰ ਮੈਂ ਔਨ ਰਿਕਾਰਡ ਕਹਿ ਰਿਹਾ ਕਿ ਅੱਜ ਤੱਕ ਵੀ ਉਹ ਸ਼ਰਾਬਾਂ ਇੱਥੇ ਚੱਲਦੀਆਂ, ਐਂਟੀ ਸੋਸ਼ਲ ਐਲੀਮੈਂਟਸ ਦਾ ਅੱਡਾ ਆ, ਇੱਥੇ ਜੁਆਰੀਏ ਆ ਕੇ ਸਾਰਾ ਦਿਨ ਬੈਠੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦਾ ਤੁਹਾਨੂੰ ਜਾਣੂ ਕਰਾਵਾਂਗੇ ਅਤੇ ਉਹਨਾਂ ਦੇ ਸਮਰ ਪੈਲਸ ਦੀਆਂ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਵਿਖਾਵਾਂਗੇ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਮਰ ਪੈਲਸ ਆ ਅਤੇ ਉਹਨਾਂ ਦਾ ਇਤਿਹਾਸ ਤੁਸੀਂ ਦੇਖ ਸਕਦੇ ਹੋ। ਪਿਛਲੇ ਦਿਨੀ punjabi lok channel ਤੇ ਖਬਰ ਦਿਖਾਈ ਗਈ ਸੀ ਵੀ punjabi lok channel ਦੇ ਉੱਤੇ ਜਿਹੜਾ ਕਿ ਖਬਰ ਦਾ ਅਸਰ ਹੋਇਆ, ਮੈਂ ਕਹਿ ਸਕਦਾ ਵਾਂ ਵੀ ਇਤਿਹਾਸ ਜਿਹੜਾ ਸੀ ਉਹਨਾਂ ਦਿਖਾਇਆ ਗਿਆ ਸੀ। ਇੱਕ ਇਤਿਹਾਸ ਹਿੰਦੀ ਵਿੱਚ ਸੀ ਤੇ ਇੱਕ ਇੰਗਲਿਸ਼ ਦੇ ਵਿੱਚ ਸੀ, ਪਰ ਜਿਹੜਾ ਪੰਜਾਬੀ ਮਾਂ ਬੋਲੀ, ਪੰਜਾਬੀ ਮਾਤਰ ਭਾਸ਼ਾ ਸੀ, ਉਹ ਖਾਲੀ ਸੀ। ਪਰ ਤੁਹਾਨੂੰ ਹੁਣ ਤਸਵੀਰਾਂ ਵਿਖਾਵਾਂਗੇ ਵੀ ਇਹ ਪੰਜਾਬੀ ਵਿੱਚ ਵੀ ਜਿਹੜਾ ਕੀ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਲਿਖ ਦਿੱਤਾ ਗਿਆ। ਲੱਗਦਾ ਸਰਕਾਰਾਂ ਦਾ ਜਿਹੜਾ ਧਿਆਨ ਪੈ ਗਿਆ ਇਸ 'ਤੇ। ਬਹੁਤ ਧੰਨਵਾਦ ਸਰਕਾਰਾਂ, ਕਿਉਂਕਿ ਪੰਜਾਬੀ ਮਾਂ ਬੋਲੀ ਅਕਸਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਜਾਂਦਾ ਵੀ ਪੰਜਾਬੀ ਮਾਂ ਬੋਲੀ ਨੂੰ ਅੱਗੇ ਬੜਾਵਾ ਦੇਣਾ ਚਾਹੀਦਾ ਵਾ ਅਤੇ ਪੰਜਾਬੀ ਮਾਂ ਬੋਲੀ ਦਾ ਵਰਤੋਂ ਕਰਨੀ ਚਾਹੀਦੀ ਆ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਅੱਜ ਜਿਹੜਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੰਜਾਬੀ ਵਿੱਚ ਲਿਖ ਦਿੱਤਾ ਗਿਆ ਵਾ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਮਾਜ ਸੇਵੀ ਪਵਨ ਸ਼ਰਮਾ ਜੀ। ਪਵਨ ਸ਼ਰਮਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel ਵਿੱਚ।
ਧੰਨਵਾਦ ਗਰੇਵਾਲ ਸਾਹਿਬ।
ਤੇ ਕਿਸ ਤਰ੍ਹਾਂ ਦੇਖਦੇ ਹੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ? ਪਹਿਲਾਂ ਹਿੰਦੀ 'ਚ ਸੀ, ਇੰਗਲਿਸ਼ 'ਚ ਸੀ, ਪੰਜਾਬੀ ਵਾਲੀ ਜਗ੍ਹਾ ਛੱਡੀ ਗਈ ਸੀ, ਪਰ ਅੱਜ ਪੰਜਾਬੀ ਵਾਲੀ ਜਗ੍ਹਾ ਵੀ ਲਿਖ ਦਿੱਤੀ ਗਈ ਆ। ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਦੇਖੋ, punjabi lok channel ਇਸ ਮਾਮਲੇ ਦੇ ਵਿੱਚ ਵਧਾਈ ਦਾ ਪਾਤਰ ਹੈ ਔਰ ਆਪ ਸਭ ਨੂੰ, ਅੱਛੇ ਪੱਤਰਕਾਰਾਂ ਨੂੰ ਮੇਰੀ ਖਿਰਾਜੇ ਤਹਿਸੀਨ ਹੈ, ਜਿਨ੍ਹਾਂ ਦੇ ਮੁਤਾਬਕ ਅਸੀਂ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਰਾਮਬਾਗ ਦੇ ਵਿੱਚ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਰ ਪੈਲਸ ਆ, ਉਹਦੇ ਬਾਰੇ ਡਿਸਕ੍ਰਿਪਟ ਕੀਤਾ ਗਿਆ ਸੀ, ਲਿਖਤਾਂ ਦੇ ਵਿੱਚ ਦਰਸਾਇਆ ਗਿਆ ਸੀ, ਇਸ ਪੈਲਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ, ਇਸ ਮੋਨੂਮੈਂਟ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਉਹ ਪਹਿਲਾਂ ਹਿੰਦੀ ਭਾਸ਼ਾ ਦੇ ਵਿੱਚ ਪ੍ਰੋਮੀਨੈਂਟਲੀ ਦਰਸਾਈ ਗਈ ਸੀ, ਫਿਰ ਅੰਗਰੇਜ਼ੀ ਦੇ ਵਿੱਚ ਦਰਸਾਈ ਗਈ ਸੀ ਔਰ ਜਿੱਥੇ ਸਪੇਸ ਪੰਜਾਬੀ ਦੀ ਹੋਣੀ ਸੀ ਉਹ ਜਗ੍ਹਾ ਖਾਲੀ ਸੀ। ਪਰ ਆਪ ਜੀ ਦੀ ਰਿਪੋਰਟ ਤੋਂ ਬਾਅਦ ਇਹ ਮਾਮਲਾ ਪ੍ਰਸ਼ਾਸਨ ਦੇ, ਐਡਮਿਨਿਸਟ੍ਰੇਸ਼ਨ ਦੇ, ਸਰਕਾਰਾਂ ਦੇ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਸਰਕਾਰਾਂ ਦੀ ਨੀਂਦ ਖੁੱਲ੍ਹੀ ਆ, ਕੁੰਭਕਰਨੀ ਨੀਂਦ ਤੋਂ ਜਾਗ ਗਏ ਆ ਤੇ ਉਸ ਤੋਂ ਬਾਅਦ ਇਹਨੂੰ ਪੰਜਾਬੀ ਦੇ ਵਿੱਚ ਡਿਸਕ੍ਰਿਪਟ ਇੱਥੇ ਕੀਤਾ ਗਿਆ, ਲਿਖਿਆ ਗਿਆ। ਪਰ ਅਜੇ ਵੀ ਕਈ ਕਮੀਆਂ ਖਾਮੀਆਂ ਇਸ ਗੱਲ ਦੇ ਵਿੱਚ ਸਮਝੀਆਂ ਜਾ ਸਕਦੀਆਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਰੀਬ 24 ਮਾਰਚ 2023 ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ Punjab Shops and Commercial Establishment Act Rules 1958, ਉਹਦੇ ਤਹਿਤ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਚਾਹੇ ਸਰਕਾਰੀ ਅਦਾਰੇ ਹੋਣ, ਚਾਹੇ ਪ੍ਰਾਈਵੇਟ ਅਦਾਰੇ ਹੋਣ, ਚਾਹੇ ਪ੍ਰਾਈਵੇਟ ਦੁਕਾਨਾਂ ਹੋਣ, ਕੋਈ ਵੀ ਐਸਟੈਬਲਿਸ਼ਮੈਂਟਸ ਹੋਣ, ਉਹਦੇ ਵਿੱਚ ਪੰਜਾਬੀ ਮਾਂ ਬੋਲੀ ਸਿਰਮੌਰ ਤਰੀਕੇ ਦੇ ਨਾਲ ਪਹਿਲੇ ਨੰਬਰ 'ਤੇ ਲਿਖੀ ਜਾਊਗੀ ਔਰ ਉਹ ਪ੍ਰੀਡੋਮੀਨੈਂਟਲੀ ਲਿਖੀ ਜਾਊਗੀ, ਵੱਡੇ ਅੱਖਰਾਂ ਦੇ ਵਿੱਚ ਲਿਖੀ ਜਾਊਗੀ। ਬਾਕੀ ਭਾਸ਼ਾਵਾਂ ਉਹਦੇ ਵਿੱਚ ਕੋਈ ਇਤਰਾਜ਼ ਨਹੀਂ ਆ, ਦੂਸਰੇ ਜਾਂ ਤੀਸਰੇ ਨੰਬਰ ਦੇ ਵਿੱਚ ਹੋ ਸਕਦੀਆਂ। ਹੋਰ ਵੀ ਸਟੇਟਸ ਦੇ ਵਿੱਚ, ਪੂਰੇ ਭਾਰਤ ਦੇਸ਼ ਦੇ ਵਿੱਚ ਜਿੱਥੇ ਕਿਸੇ ਸੂਬੇ ਦੀ ਮਾਤਰ ਭਾਸ਼ਾ ਹੁੰਦੀ ਆ, ਉਹਨੂੰ ਪ੍ਰੀ ਡੋਮੀਨੈਂਟ ਸਪੇਸ ਦਿੱਤੀ ਜਾਂਦੀ ਆ। ਇੱਥੇ ਪੰਜਾਬੀ ਬੇਸ਼ੱਕ ਤੀਸਰੇ ਨੰਬਰ ਤੇ ਕਰ ਦਿੱਤੀ ਗਈ ਆ, ਪਰ ਉਹਦਾ ਜਿਹੜਾ ਪੈਟਰਨ ਆ ਉਹ ਅੰਗਰੇਜ਼ੀ ਔਰ ਹਿੰਦੀ ਦੇ ਬਰਾਬਰ ਹੀ ਕਰੀਬ ਕਰੀਬ ਲੱਗ ਰਿਹਾ, ਜਦ ਕਿ ਵੱਡੇ ਅੱਖਰਾਂ ਦੇ ਵਿੱਚ ਇਹਨੂੰ ਲਿਖਣਾ ਹੁੰਦਾ। ਪਰ ਚਲੋ ਇਹਦੇ ਵਿੱਚ ਵੀ ਘਾਟ ਆਈ, ਪਰ ਦੇਰ ਆਏ ਦਰੁਸਤ ਆਏ ਤੇ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖ ਤਾਂ ਦਿੱਤਾ ਤਾਂ ਕਿ ਲੋਕਲ ਜਿਹੜੇ ਰੈਜ਼ੀਡੈਂਟਸ ਆ, ਲੋਕਲ ਜਿਹੜੇ ਇੱਥੇ ਲੋਕ ਵਿਜ਼ਿਟ ਕਰਨ ਆਉਂਦੇ ਆ, ਕਿਉਂਕਿ ਇਤਿਹਾਸਿਕ ਸਪੇਸ ਆ, ਇਹ ਟੂਰਿਜ਼ਮ ਡਿਪਾਰਟਮੈਂਟ ਦੇ ਅੰਦਰ ਵੀ ਆਉਂਦਾ, ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਲੈਂਡ ਦੇ ਅੰਦਰ ਵੀ ਆਉਂਦਾ ਔਰ ਇੱਥੇ ਬਹੁਤ ਸਾਰੀਆਂ ਇਤਿਹਾਸਿਕ ਯਾਦਾਂ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀਆਂ ਬਹੁਤ ਸੁਸ਼ੋਭਿਤ ਨੇ। ਉਹ ਮਹਾਰਾਜਾ ਜਿਨ੍ਹਾਂ ਨੇ ਕਾਬਲ ਤੋਂ ਲੈ ਕੇ ਕੰਧਾਰ ਤੱਕ ਰਾਜ ਕੀਤਾ, ਅਫਗਾਨਿਸਤਾਨ ਤੱਕ ਰਾਜ ਕੀਤਾ, ਉਹ ਮਹਾਨ ਸਿੱਖ ਸ਼ਾਸਕ ਜਿਨ੍ਹਾਂ ਦਾ BBC world magazine ਦੇ ਵਿੱਚ ਸਭ ਤੋਂ ਤਾਕਤਵਰ ਔਰ ਪ੍ਰਭਾਵਸ਼ਾਲੀ ਰੂਲਰ ਇੱਕ ਨੰਬਰ ਤੇ ਉਹਨਾਂ ਨੂੰ ਦਰਸਾਇਆ ਗਿਆ, ਜਿਹਨੂੰ ਦੇਸ਼ੋ ਦੁਨੀਆ ਦੇ ਵਿੱਚ ਉਹਨਾਂ ਦੇ ਤਾਜ ਦਾ ਸਨਮਾਨ ਆ, ਉਸ ਮਹਾਰਾਜਾ ਦੀ ਜਗ੍ਹਾ ਦੇ ਉੱਪਰ ਆਏ ਆ। ਔਰ ਇੱਥੇ ਕਰੀਬ ਹੀ ਇੱਕ ਨਿਸ਼ਾਨ ਸਾਹਿਬ ਵੀ ਝੂਲਦਾ ਹੈਗਾ ਕੋਲ ਹੀ ਸਾਡੇ ਕੁਛ ਡਿਸਟੈਂਸ ਦੇ ਉੱਤੇ, ਜਿਹੜਾ ਕਰੀਬ 7 ਦਸੰਬਰ 1975 ਦੇ ਵਿੱਚ ਇੱਥੇ ਲਗਾਇਆ ਗਿਆ ਸੀ ਔਰ ਗੁਰੂ ਤੇਗ ਬਹਾਦਰ ਜੀ ਦੀ ਤੀਸਰੀ ਸ਼ਹੀਦੀ ਸ਼ਤਾਬਦੀ ਦੇ ਉੱਤੇ ਉਸ ਨੂੰ ਲਗਾਇਆ ਗਿਆ ਸੀ। ਉੱਥੇ ਵੀ ਅਸੀਂ ਆਸ-ਪਾਸ ਦੇ ਵਿੱਚ ਦੇਖਦੇ ਹਾਂ ਕਿ ਗੰਦਗੀ ਦਾ ਮਾਹੌਲ ਆ, ਝਾੜੀਆਂ ਬੂਟੀਆਂ ਉੱਗੀਆਂ ਔਰ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ ਇਸ ਇੱਕ ਧਾਰਮਿਕ ਸਿੰਬਲ ਦੇ ਉੱਪਰ ਬੜੀ ਗਲਤ ਐਕਟੀਵਿਟੀਜ਼ ਕਰ ਰਹੇ ਹੁੰਦੇ ਆ। ਕਈ ਲੋਕ ਤਾਂ ਕੋਲ ਬੈਠ ਕੇ ਸ਼ਰਾਬਾਂ ਵੀ ਪੀ ਰਹੇ ਹੁੰਦੇ ਆ। ਔਰ ਇਸ ਦੇ ਨਾਲ ਨਾਲ ਜੇ ਅਸੀਂ ਅੱਗੇ ਨੂੰ ਵੀ ਜਾਈਏ ਤੇ ਦੇਖ ਸਕਦੇ ਹਾਂ ਕਿ ਬਹੁਤ ਸਾਰੇ ਇੱਥੇ ਪੂਲਸ ਬਣੇ ਆ ਜਿਨ੍ਹਾਂ ਦੀ ਗੰਦਗੀ ਦੀ ਭਰਮਾਰ ਆ, ਬਹੁਤ ਵੱਡੇ ਗੰਦਗੀ ਦੇ ਢੇਰ ਆ, ਗੰਦਾ ਪਾਣੀ ਇਕੱਠਾ ਹੋਇਆ, ਹਰ ਪਾਸੇ ਕਾਈ ਲੱਗੀ ਆ, ਹਰ ਪਾਸੇ ਜੰਗਲੀ ਬੂਟੀਆਂ ਤੇ ਫਿਰ ਉਹੀ ਆਸਾਰ ਹਰ ਪਾਸੇ ਐਂਟੀ ਸੋਸ਼ਲ ਐਲੀਮੈਂਟਸ ਦੀ ਇੱਥੇ ਭਰਮਾਰ। ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸਿਕ ਸਮਰ ਪੈਲਸ ਹੋਵੇ, ਉੱਥੇ ਕਿਸੇ ਸਮੇਂ ਦੇ ਉੱਤੇ ਗੋਰਿਆਂ ਨੇ ਆਪਣੀ ਰੀਕ੍ਰੀਏਸ਼ਨਲ ਐਕਟੀਵਿਟੀਜ਼ ਕਰਨ ਦੇ ਲਈ ਤਿੰਨ ਇੱਕ ਕਲੱਬਸ ਬਣਾਏ ਸੀ। ਉਹ ਕਲੱਬਸ ਉਦੋਂ ਕਹਿ ਸਕਦੇ ਆ ਕਿ ਅਨਅਧਿਕ੍ਰਿਤ ਉਹਨਾਂ ਦਾ ਕਬਜ਼ਾ ਸੀਗਾ, ਪਰ ਅੱਜ ਜਿੱਥੇ ਸਰਕਾਰਾਂ ਇਹ ਗੱਲਾਂ ਕਹਿੰਦੀਆਂ ਨੇ ਕਿ ਅਸੀਂ ਸਰਕਾਰੀ ਜ਼ਮੀਨਾਂ ਦੇ ਉੱਤੋਂ ਕਬਜ਼ੇ ਛਡਾ ਲਏ, ਅਸੀਂ ਤੇ ਲੋਕਾਂ ਨੂੰ ਬੜੀ ਸੁੱਖ ਸੁਵਿਧਾ ਦੇ ਰਹੇ ਹਾਂ, ਅਸੀਂ ਕਿਸੇ ਸਰਕਾਰੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ, ਪਰ ਇਹ ਤੁਸੀਂ ਦੇਖ ਲਓ ਕੋਰਟਸ ਦੇ ਵਿੱਚ ਮਾਮਲੇ ਗਏ, ਕਈ ਵਾਰ ਡਾਇਰੈਕਸ਼ਨਸ ਮਿਲੀਆਂ, ਲੋਕਲ ਕਾਰਪੋਰੇਸ਼ਨ ਨੇ ਇਹਦੇ ਵਿੱਚ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਇਹ ਤੈਅ ਹੋਇਆ ਕਿ ਇਹਨਾਂ ਕਲੱਬਸ ਨੂੰ ਬਾਹਰ ਕੱਢਿਆ ਜਾਊਗਾ, ਇਹਨਾਂ ਨੂੰ ਵੱਖਰੀ ਜਗ੍ਹਾ ਦਿੱਤੀ ਜਾਊਗੀ, ਤੇ ਅੱਜ ਤੱਕ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨੂੰ ਔਨ ਗਰਾਊਂਡ ਇੰਪਲੀਮੈਂਟ ਕਰਨ ਵਾਸਤੇ ਕੋਈ ਵੀ ਯਤਨ ਨਹੀਂ ਕੀਤੇ। ਜਦ ਕਿ ਇਹਨਾਂ ਦਾ ਪੂਰਵ ਲੋਕਲ ਬਾਡੀ ਮਿਨਿਸਟਰ ਇੱਕ ਬਿਆਨ ਦੇ ਵਿੱਚ ਕਹਿੰਦਾ ਕਿ ਹਾਂ, ਮੈਂ ਮੰਨਦਾ ਇੱਥੇ ਸ਼ਰਾਬ ਚੱਲਦੀ ਆ, ਇੱਥੇ ਨਸ਼ੇੜੀ ਆਉਂਦੇ ਆ, ਇੱਥੇ ਐਂਟੀ ਸੋਸ਼ਲ ਐਲੀਮੈਂਟਸ ਆਉਂਦੇ ਆ। ਚਲੋ ਉਹ ਕਹਿੰਦਾ ਜੀ ਇੱਥੇ ਕਲੱਬ ਆ, ਰਾਤ ਨੂੰ ਰੌਣਕ ਲੱਗੀ ਰਹਿੰਦੀ ਆ, ਜੇ ਕਲੱਬ ਨਾ ਹੋਣਗੇ ਲੋਕ ਸ਼ਰਾਬਾਂ ਨਾ ਪੀਣਗੇ, ਇੱਥੇ ਘੁੱਪ ਹਨੇਰਾ ਹੋ ਜਾਊਗਾ, ਜਗ੍ਹਾ ਬੜੀ ਵੱਡੀ ਆ ਤੇ ਇੱਥੇ ਫਿਰ ਉਹ ਲੋਕ ਆਇਆ ਨਹੀਂ ਕਰਨਗੇ ਡਰਦੇ। ਸੋ ਉਹਨਾਂ ਦੀ ਦਿਮਾਗੀ ਮੰਜ਼ਰ, ਉਹਨਾਂ ਦਾ ਦਿਮਾਗੀ ਤਵਾਜ਼ਨ ਤੁਸੀਂ ਸਮਝ ਸਕਦੇ ਹੋ ਕਿ ਕਿਤੇ ਵੀ ਉਹਨਾਂ ਨੂੰ ਇਹ ਗੱਲ ਦਾ ਆਸਰਾ ਅਸਾਰ ਉਹਨਾਂ ਦਾ ਦਿਮਾਗ ਨਹੀਂ ਕਹਿ ਰਿਹਾ ਕਿ ਸਾਡੀਆਂ ਧਰੋਹਰਾਂ ਨੂੰ, ਸਾਡੇ ਮੋਨੂਮੈਂਟਸ ਨੂੰ, ਸਾਡੀਆਂ ਵਿਰਾਸਤਾਂ ਨੂੰ ਬਚਾਉਣ ਵਾਸਤੇ ਕੀ ਉਪਰਾਲੇ ਕਰਨੇ ਚਾਹੀਦੇ ਆ। ਇਸ ਇਮਾਰਤ ਨੂੰ ਨੈਸ਼ਨਲ ਇੰਪੋਰਟੈਂਸ ਦਾ ਮੋਨੂਮੈਂਟ 15/10/2004 ਦੇ ਵਿੱਚ ਘੋਸ਼ਿਤ ਕਰ ਦਿੱਤਾ ਗਿਆ ਸੀ। ਔਰ ਇੰਨੀ ਇੰਪੋਰਟੈਂਟ ਜਗ੍ਹਾ ਹੋਵੇ ਉੱਥੇ, ਪਹਿਲੀ ਤਾਂ ਗੱਲ ਜਿਹੜੀ ਤੁਹਾਡੇ ਇਸ ਹਿੰਮਤ ਦੇ ਬਾਅਦ ਪੰਜਾਬੀ ਦੇ ਵਿੱਚ ਇੱਥੇ ਲਿਖਤਾਂ ਦਾ ਆ ਜਾਣਾ, ਉਸ ਤੋਂ ਬਾਅਦ ਫਿਰ ਜਿਹੜੀ ਨੈਸ਼ਨਲ ਇੰਪੋਰਟੈਂਸ ਦੇ ਮੋਨੂਮੈਂਟਸ ਹੁੰਦੇ ਆ, ਉਹਦੀ ਦੇਖਭਾਲ ਵਾਸਤੇ, ਉਹਦੀ ਸੁਰੱਖਿਆ ਵਾਸਤੇ ਕੋਈ ਪੁਖਤਾ ਸਿਕਿਉਰਿਟੀ ਦੇ ਪ੍ਰਬੰਧ ਨਹੀਂ ਹੈਗੇ। ਜੇ ਸਿਕਿਉਰਿਟੀ ਗਾਰਡਸ ਇੱਥੇ ਹੈਗੇ ਵੀ ਆ ਤੇ ਉਹ ਵੀ ਕਿਤੇ ਸਾਨੂੰ ਐਕਟਿਵ ਜਾਂ ਨਜ਼ਰ ਨਹੀਂ ਆ ਰਹੇ। ਤੁਸੀਂ ਦੇਖੋ, ਕਾਰ ਵੀ ਕਿਤੇ ਖੜ੍ਹੀ ਆ ਉਸ ਅੱਗੇ, ਕੋਈ ਪਾਰਕਿੰਗ ਸਪੇਸ ਇੱਥੇ ਨਹੀਂ ਹੈਗੀ। ਪਰ ਜੇ ਲੋਕਾਂ ਨੇ ਸ਼ਰਾਬਾਂ ਪੀਣੀਆਂ ਹੋਣ, ਜੇ ਐਂਟੀ ਸੋਸ਼ਲ ਐਲੀਮੈਂਟਸ ਨੇ ਆਉਣਾ ਹੋਵੇ, ਜੇ ਆਸ਼ਕਾਂ ਦਾ ਅੱਡਾ ਇੱਥੇ ਬਣਾਉਣਾ ਹੋਵੇ, ਤਾਂ ਸਕੂਟਰ ਕਾਰ ਲਾਉਣ ਦੀ ਜਗ੍ਹਾ ਨਹੀਂ ਹੁੰਦੀ। ਪਰ ਜੇ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਦੇ ਨਾਲ ਜਾਣੂ ਹੋਣਾ ਹੋਵੇ ਤਾਂ ਮੈਨੂੰ ਲੱਗਦਾ ਇੱਕ ਵੀ ਵਿਜ਼ਿਟਰ ਇਸ ਵੇਲੇ ਇੱਥੇ ਮੌਜੂਦ ਨਹੀਂ ਹੈਗਾ। ਇਹ ਉਹ ਬਾਗ ਆ ਰਾਮ ਬਾਗ, ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਇਆ ਸੀ ਔਰ ਇਹਦੀ ਬੜੀ ਸ਼ਾਨੋ ਸ਼ੌਕਤ ਦੇਸ਼ੋ ਵਿਦੇਸ਼ਾਂ ਦੇ ਵਿੱਚ ਵੀ ਰਹੀ ਆ, ਪਰ ਇਸ ਵੇਲੇ ਇਹਦੇ ਬੜੇ ਨਾਕਿਸ ਹਾਲਾਤ ਬਣ ਗਏ ਆ, ਜੋ ਕਿ ਸਾਡੇ ਪੰਜਾਬ ਦੇ ਸੱਭਿਆਚਾਰ ਨੂੰ, ਕਲਚਰ ਨੂੰ, ਵਿਰਾਸਤ ਨੂੰ, ਸਕਾਫਤ ਨੂੰ, ਹੈਰੀਟੇਜ ਨੂੰ ਬਹੁਤ ਵੱਡੀ ਢਾਹ ਲਾ ਰਿਹਾ। ਕਿਉਂਕਿ ਜੇ ਮੁੱਖ ਮੰਤਰੀ ਪੰਜਾਬ ਲੋਕ ਉਹ ਗੱਲਾਂ ਕਰਦੇ ਆ ਸ਼ਹੀਦਾਂ ਨੂੰ ਸਨਮਾਨ ਦੇਣ ਦੀ, ਸਤਿਕਾਰ ਦੇਣ ਦੀ, ਤੁਸੀਂ ਇਹਦੇ ਬਿਲਕੁਲ ਬੈਕ ਸਾਈਡ ਦੇਖੋਗੇ ਸ਼ਹੀਦ ਮੇਜਰ ਲਲਿਤ ਮੋਹਨ ਭਾਟੀਆ ਜੀ ਦੀ ਵੀ ਯਾਦਗਾਰੀ ਬਣੀ ਆ, ਸਾਹਮਣੇ ਸਮਾਧ ਬਣੀ ਆ। ਉਹਦੇ ਆਸ-ਪਾਸ ਵੀ ਤੁਸੀਂ ਦੇਖੋਗੇ ਜੰਗਲੀ ਬੂਟੀ ਉੱਗੀ ਆ, ਉੱਥੇ ਕੋਈ ਮੈਨੂੰ ਲੱਗਦਾ ਸਾਲਾਂ ਤੋਂ ਉੱਥੇ ਕੋਈ ਗਿਆ ਹੀ ਨਹੀਂ। ਉਹਨਾਂ ਨੂੰ ਵੀ
ਬਿਲਕੁਲ ਪਵਨ ਜੀ, ਆਪਾਂ ਚੱਲਦੇ ਹਾਂ, ਉੱਥੇ ਵੀ ਚੱਲਾਂਗੇ। ਪਹਿਲਾਂ ਦਰਸ਼ਕਾਂ ਨੂੰ ਹਾਲਾਤ ਦਿਖਾ ਦਈਏ। ਮੈਂ ਆਪਣੇ ਦਰਸ਼ਕਾਂ ਨੂੰ ਦੱਸਾਂਗਾ, ਪਹਿਲੀਆਂ ਜਿਹੜੀਆਂ ਪੁਰਾਣੀਆਂ ਤਸਵੀਰਾਂ ਸੀ ਵੀ ਜਦੋਂ ਹਿੰਦੀ ਵਿੱਚ ਲਿਖਿਆ ਸੀ ਇਹ ਸ਼ੇਰੇ ਪੰਜਾਬ ਮਹਾਰਾਜਾ ਸਿੰਘ ਦਾ ਜਿਹੜਾ ਇਤਿਹਾਸ ਸੀ, ਉਸ ਤੋਂ ਬਾਅਦ ਇੰਗਲਿਸ਼ 'ਚ, ਜਿਹੜੀ ਪੰਜਾਬੀ ਦੇ ਵਿੱਚ ਜਿਹੜੀ ਦੱਸੀ ਗਈ ਜਿਹੜੀ ਸਲਫ, ਉਹ ਛੋਟੀ ਸੀ ਬਹੁਤ ਜ਼ਿਆਦਾ, ਕਿ ਲੱਗਦਾ ਸੀ ਵੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਤਿਹਾਸ ਹੈ ਪੰਜਾਬੀ 'ਚ ਬਹੁਤ ਛੋਟਾ ਹੋਊਗਾ। ਪਰ ਜਦੋਂ ਖਬਰ ਚੱਲੀ, ਖਬਰ ਤੋਂ ਬਾਅਦ ਪੂਰਾ ਤੁਸੀਂ ਦੇਖ ਸਕਦੇ ਹੋ ਪੰਜਾਬੀ ਵਿੱਚ ਪੂਰਾ ਵੱਡਾ ਇਤਿਹਾਸ ਜਿਹੜਾ ਲਿਖਿਆ ਗਿਆ ਵਾ। ਅਤੇ ਅੱਜ ਵੀ ਜਿਹੜੀ ਕਮੀ ਮਹਿਸੂਸ ਹੋਈ ਆ, ਜਿਵੇਂ ਦੱਸਿਆ ਭਾਈ ਸਾਹਿਬ ਨੇ, ਪਵਨ ਜੀ ਨੇ, ਵੀ ਪੰਜਾਬੀ ਸਾਡੀ ਮਾਂ ਬੋਲੀ ਆ, ਸਾਡੀ ਭਾਸ਼ਾ ਮਾਤਰ, ਪੰਜਾਬ ਵਿੱਚ ਰਹਿ ਕੇ ਜੇਕਰ ਪੰਜਾਬੀ ਜਿਹੜੀ ਆ ਤੀਜੇ ਨੰਬਰ 'ਤੇ ਆਉਂਦੀ ਹੈ ਤਾਂ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਆ। ਇੱਕ ਬੰਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਪੰਜਾਬੀ ਬਹੁਤ ਲਾਜ਼ਮੀ ਆ, ਪੰਜਾਬੀ ਜ਼ਰੂਰੀ ਆ, ਪਰ ਪਹਿਲੇ ਨੰਬਰ 'ਤੇ ਹੋਣੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇੱਧਰੋਂ ਸ਼ੁਰੂ ਹੁੰਦੀ ਆ ਪਹਿਲੀ, ਨਾ ਕਿ ਖੱਬੇ ਪਾਸੇ ਸ਼ੁਰੂ ਹੁੰਦੀ ਆ, ਸੱਜੇ ਪਾਸਿਓਂ, ਹਮੇਸ਼ਾ ਇਸ ਪਾਸੇ ਸ਼ੁਰੂ ਹੁੰਦੀ ਆ। ਅਸੀਂ ਪੰਜਾਬ ਦੀ ਗੱਲ ਕਰੀਏ, ਇਸ ਕਰਕੇ ਪਹਿਲੇ ਪਾਸੇ ਆਉਣੀ ਚਾਹੀਦੀ ਆ, ਤੀਜੇ ਨੰਬਰ 'ਤੇ ਜਿਹੜੀ ਆਈ ਆ। ਸਾਡੀ ਵੀ ਪੰਜਾਬ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਨੂੰ ਅਪੀਲ ਆ ਪੰਜਾਬੀ ਨਾਲ ਤੁਸੀਂ ਲਿਖ ਦਿੱਤੀ ਆ, ਬਹੁਤ ਧੰਨਵਾਦ ਸਰਕਾਰ ਦਾ ਜਿਹੜਾ ਇਸ ਪਾਸੇ ਧਿਆਨ ਪਿਆ। ਪਰ ਹੋਰ ਵੀ ਤੁਹਾਨੂੰ ਇੱਥੇ ਦਿਖਾਵਾਂਗੇ ਹਾਲਾਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਇਤਿਹਾਸਕ ਜਿਹੜੀਆਂ ਚੀਜ਼ਾਂ ਨੇ, ਅੱਜ ਵੀ ਸਮਰ ਪੈਲਸ ਦੇ ਕੀ ਹਾਲਾਤ ਨੇ। ਸਮਰ ਪੈਲਸ ਦੇ ਬਾਹਰ ਤੁਹਾਨੂੰ ਦਿਖਾਵਾਂਗੇ ਇੱਕ ਜਿਹੜਾ ਕਹਿ ਸਕਦੇ ਵੀ ਛੱਪੜ ਦਾ ਰੂਪ ਧਾਰਨ ਕਰ ਗਿਆ। ਕਿਸੇ ਵਕਤ ਕਹਿੰਦੇ ਸੀ ਇੱਥੇ ਫੁਹਾਰੇ ਚੱਲਦੇ ਆ, ਪਰ ਇੱਥੇ ਲੋਕ ਆਉਂਦੇ ਨੇ, ਪਰ ਤੁਸੀਂ ਇਹ ਦੇਖ ਸਕਦੇ ਹੋ ਪਾਣੀ ਜਿਹੜਾ ਗੰਦਗੀ ਦਾ ਜਿਹੜਾ ਖੜ੍ਹ ਗਿਆ ਵਾ ਅਤੇ ਬਰਸਾਤਾਂ ਪੈ ਰਹੀਆਂ, ਸਾਉਣ ਦਾ ਮਹੀਨਾ ਵਾ, ਮੱਛਰਾਂ ਦੀ ਪੈਦਾਵਾਰ ਹੋ ਗਈ ਆ। ਤਸਵੀਰਾਂ ਜਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ ਸਮਰ ਪੈਲਸ ਦੇ ਬਾਹਰ ਦੀਆਂ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸਮਰ ਪੈਲਸ ਦੇ ਬਿਲਕੁਲ ਸਾਹਮਣੇ ਦੀਆਂ, ਜਿਹੜੇ ਕਿ ਕਿਸੇ ਵਕਤ ਇੱਥੇ ਫੁਵਾਰੇ ਹੁੰਦੇ ਸੀ, ਪਰ ਅੱਜ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਛੱਪੜ ਦਾ ਰੂਪ ਧਾਰਨ ਕਰ ਗਿਆ ਤੇ ਗੰਦਗੀ ਤੁਸੀਂ ਦੇਖ ਸਕਦੇ ਹੋ ਕਿੰਨੀ ਆ, ਕਾਈ ਜੰਮ ਚੁੱਕੀ ਆ ਤੇ ਮੱਛਰਾਂ ਦੀ ਪੈਦਾਵਾਰ ਆ। ਸਾਉਣ ਦਾ ਮਹੀਨਾ ਵਾ, ਮੱਛਰ ਜਿਹੜੇ ਨੇ ਮਲੇਰੀਆ, ਡੇਂਗੂ ਵਰਗੀ ਭਿਆਨਕ ਬਿਮਾਰੀ ਦੇ ਸਕਦੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਗੰਦਗੀ ਕਿੰਨੀ ਹੈ, ਛੱਪੜ ਦਾ ਰੂਪ ਧਾਰਨ ਕਰ ਗਿਆ, ਜਿਹੜਾ ਕਿਸੇ ਸਮਰ ਪੈਲਸ ਦੇ ਬਿਲਕੁਲ ਸਾਹਮਣੇ, ਜਿਹੜਾ ਕਿ ਕਿਸੇ ਵਕਤ ਇਹ ਫੁਵਾਰੇ ਹੁੰਦੇ ਸੀ ਅਤੇ ਸ਼ਾਨ ਸੀ, ਪਰ ਅੱਜ ਕੀ ਹਾਲਾਤ ਹੋ ਗਏ ਨੇ। ਮੈਨੂੰ ਲੱਗਦਾ ਵੀ ਜੇਕਰ ਹਾਦਸਾ ਹੋ ਸਕਦਾ ਕੋਈ ਵੱਡਾ, ਜੇਕਰ ਕੋਈ ਰਾਤ ਬਰਾਤੇ ਇਸ ਵਿੱਚ ਡਿੱਗ ਜਾਂਦਾ ਤੇ ਮੈਨੂੰ ਲੱਗਦਾ ਉਸ ਦੀ ਮੌਤ ਹੀ ਹੋ ਸਕਦੀ ਆ। ਪਵਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਿਲਕੁਲ ਸਮਰ ਪੈਲਸ ਦੇ ਸਾਹਮਣੇ ਤੇ ਪਿੱਛੇ ਦੋਵਾਂ ਪਾਸੇ ਸ਼ਿੰਗਾਰ ਸੀ, ਕਿਸੇ ਵਕਤ ਫੁਵਾਰੇ ਚੱਲਦੇ ਸੀ, ਅੱਜ ਦੇਖੋ ਕੀ ਹਾਲਾਤ ਬਣ ਗਏ ਨੇ, ਛੱਪੜ ਦਾ ਰੂਪ ਧਾਰਨ ਕਰ ਗਏ ਨੇ।
ਦੇਖੋ, ਇਸ ਵੇਲੇ ਇਸ ਜਦੀਦ ਯੁੱਗ ਦੇ ਵਿੱਚ ਜਦੋਂ ਸਾਡੀਆਂ ਸਰਕਾਰਾਂ ਸ਼ਹੀਦਾਂ ਨੂੰ, ਸਾਡੇ ਸੂਰਮਿਆਂ ਨੂੰ, ਕੌਮ ਦੇ ਯੋਧਿਆਂ ਨੂੰ ਉਹਨਾਂ ਦਾ ਨਾਮ ਲੈ ਲੈ ਕੇ ਵੋਟਾਂ ਬਟੋਰਦੀਆਂ, ਈਵੈਂਟਸ ਕਰਾਉਂਦੀਆਂ, ਪਰ ਤੁਸੀਂ ਅੱਜ ਹਾਲਾਤ ਦੇਖ ਲਓ ਇਸ ਟੂਰਿਜ਼ਮ ਮਹਿਕਮੇ ਦੇ, ਉਸ ਮਿਨਿਸਟਰ ਦੇ, ਉਸ ਬੀਬੀ ਦੇ ਜਿਹੜੀ 5 ਮਿੰਟਾਂ ਦੇ ਵਿੱਚ MSP ਦਿੰਦੀ ਸੀ, ਉਹਦੇ ਇੱਕ ਇੱਦਾਂ ਦੇ ਮੋਨੂਮੈਂਟ ਦੇ ਜਿਹੜਾ ਆਰਕੀਟੈਕਚਰਲ ਇੱਕ ਇੰਪੋਰਟੈਂਸ ਵੀ ਰੱਖਦਾ, ਨੈਸ਼ਨਲ ਇੰਪੋਰਟੈਂਸ ਵੀ ਰੱਖਦਾ ਔਰ ਸਾਡੇ ਉਸ ਕੌਮ ਦੇ ਹੀਰੇ ਦੀ ਯਾਦ ਸਾਨੂੰ ਦਵਾਉਂਦਾ, ਉਹਦੇ ਸਾਹਮਣੇ ਹੀ ਤੁਸੀਂ ਦੇਖ ਲਓ ਇੱਕ ਫੁਹਾਰੇ ਹੁੰਦੇ ਸੀ ਉਸ ਟਾਈਮ ਤੇ, ਅੱਜ ਕਿੰਨੀ ਗੰਦਗੀ ਦੀ ਭਰਮਾਰ ਬਣ ਗਈ ਆ। ਇੱਕ ਇੱਦਾਂ ਦਾ ਪੂਲ ਬਣ ਗਿਆ ਜਿਹਦੀ ਲੱਗਦਾ ਕਿ ਸਾਲਾਂ ਬੱਧੀ ਇਹਦੀ ਕਦੀ ਸਫਾਈ ਨਹੀਂ ਕੀਤੀ ਗਈ ਔਰ ਇਹਦੇ ਵਿੱਚ ਕਈ ਜਾਨਵਰ ਮਰੇ ਫਿਰਦੇ ਆ, ਕਈ ਇਹਦੇ ਵਿੱਚ ਡੇਂਗੀ ਮੱਛਰ, ਮਲੇਰੀਆ। ਤੁਸੀਂ ਦੇਖੋ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲ ਗੁਰੂ ਨਗਰੀ ਅੰਮ੍ਰਿਤਸਰ ਦੀ 70% ਅਬਵ ਪਾਪੂਲੇਸ਼ਨ ਜਿਹੜੀ ਆ ਉਹ ਚਿਕਨਗੁਨੀਆ ਦਾ ਸ਼ਿਕਾਰ ਹੋ ਗਈ ਸੀ। ਘਰ ਘਰ ਦੇ ਵਿੱਚ ਚਿਕਨਗੁਨੀਆ ਫੈਲ ਗਿਆ ਸੀ, ਕਈ ਲੋਕਾਂ ਨੇ ਆਪਣੀਆਂ ਕੀਮਤੀ ਜਾਨਾਂ ਗਵਾ ਲਈਆਂ ਸੀ ਪ੍ਰਸ਼ਾਸਨ ਦੀ ਇਸ ਨਾਕਿਸ ਕਾਰਕਰਦਗੀ ਕਰਕੇ। ਪਰ ਤੁਸੀਂ ਆਪ ਦੇਖ ਲਓ ਕਿ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਅਜੇ ਤੱਕ ਨਹੀਂ ਜਾਗਿਆ। ਇੱਥੇ ਪੂਲ ਗੰਦਗੀ ਦੀ ਭਰਮਾਰ, ਜਿਹੜੀ ਗੰਦਗੀ ਆ, ਕੋਈ ਪੋਲੀਥੀਨ ਬੈਗ ਆ, ਕੋਈ ਮਟੀਰੀਅਲ ਆ, ਜੋ ਵੇਸਟ ਮਟੀਰੀਅਲ ਆ, ਸਿੱਧਾ ਇਹਦੇ ਵਿੱਚ ਲੋਕ ਆ ਕੇ ਸੁੱਟੀ ਜਾਂਦੇ ਆ। ਪ੍ਰਸ਼ਾਸਨ ਇਹਦੇ ਉੱਤੇ ਜਾਗਿਆ ਹੀ ਨਹੀਂ, ਕਦੀ ਕਾਰਪੋਰੇਸ਼ਨ ਨੇ ਵੀ ਇਹ ਨਹੀਂ ਸਮਝਿਆ। ਔਰ ਤੁਸੀਂ ਸਾਹਮਣੇ ਆਪਣੀ ਸਕਰੀਨਸ ਤੇ ਵੀ ਦੇਖ ਪਾ ਰਹੇ ਹੋ, ਥੱਲੇ ਜਿਹੜੀਆਂ ਸੀੜੀਆਂ ਵੀ ਬਣੀਆਂ, ਇੱਕ ਪਲੇਟਫਾਰਮ ਵੀ ਬਣਿਆ, ਉਹਦੇ 'ਚ ਜੇ ਗ੍ਰਿਲਾਂ ਵੀ ਲੱਗੀਆਂ ਨੇ, ਉਹਦੇ ਅੰਦਰ ਵੀ ਪਿੱਪਲ ਉੱਗਿਆ, ਬੂਟੇ ਉੱਗੇ ਆ। ਉੱਪਰ ਜੇ ਕੋਈ ਏਸੀ ਦੀ ਵੈਂਟੀਲੇਸ਼ਨ ਆ, ਜੇ ਏਸੀ ਦਾ ਕੋਈ ਪਾਣੀ ਆਉਂਦਾ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੱਦਾਂ ਸਿੱਧਾ ਹੀ ਥੱਲੇ ਡਿੱਗ ਰਿਹਾ ਆ ਔਰ ਥੱਲੇ ਫੇਰ ਕਾਈ ਜੰਮ ਗਈ ਆ, ਸਾਰੇ ਪੇਂਟ ਦੀ ਬਰਬਾਦੀ ਇੱਥੇ ਹੋ ਗਈ ਆ ਔਰ ਇਹ ਅੱਛੀ ਤਸਵੀਰ ਇਹਦੀ ਦਰਸਾ ਨਹੀਂ ਰਿਹਾ। ਇੱਥੋਂ ਸਾਨੂੰ ਸਮਝ ਆਉਂਦੀ ਆ ਕਿ ਇਹਦੀ ਦੇਖਭਾਲ ਕਰਨ ਦੇ ਉੱਤੋਂ ਪ੍ਰਸ਼ਾਸਨ ਟੋਟਲੀ ਵਾਂਝਾ ਹੋ ਗਿਆ। ਪ੍ਰਸ਼ਾਸਨ ਨੇ ਇਹ ਸੋਚ ਲਿਆ, ਪਤਾ ਨਹੀਂ ਸਰਕਾਰਾਂ ਦੀ ਅੰਦਰਲੀ ਮਨਸ਼ਾ ਕੀ ਆ, ਸਰਕਾਰਾਂ ਸ਼ਾਇਦ ਚਾਹੁੰਦੀਆਂ ਨੇ ਕਿ ਸਮੇਂ ਦੇ ਨਾਲ ਸਾਡਾ ਗੌਰਵਮਈ ਇਤਿਹਾਸ ਮੁੱਕਦਾ ਜਾਵੇ। ਸਾਡਾ ਜੋ ਸ਼ਾਸਨ ਰਿਹਾ ਜਿਨ੍ਹਾਂ ਸੂਰਮਿਆਂ ਦਾ, ਜਿਨ੍ਹਾਂ ਨੇ ਦੇਸ਼ੋ ਦੁਨੀਆ ਦੇ ਵਿੱਚ ਪੰਜਾਬੀ ਮਾਂ ਬੋਲੀ ਤੋਂ ਲੈ ਕੇ ਪੰਜਾਬ ਦਾ ਔਰ ਪੰਜਾਬੀਆਂ ਦੀ ਸ਼ਾਨੋ ਸ਼ੌਕਤ ਦਾ ਬਾਇਸ ਆਪਣੇ ਆਪ ਨੂੰ ਬਣਾ ਲਿਆ, ਉਹਨਾਂ ਦੇ ਇਤਿਹਾਸ ਨੂੰ, ਸਕਾਫਤ ਨੂੰ ਜੇ ਉਹ ਖਤਮ ਕਰ ਦੇਣਗੇ, ਹਿਸਟਰੀ ਨੂੰ, ਤਾਰੀਖ ਨੂੰ ਡਿਸਟੋਰਟ ਕਰ ਦੇਣਗੇ, ਤੇ ਆਉਣ ਵਾਲੀ ਪੀੜ੍ਹੀ ਤਾਂ ਸਮਝ ਹੀ ਨਹੀਂ ਸਕੂਗੀ ਕਿ ਕਿੰਨਾ ਯੋਧਿਆਂ ਕਰਕੇ ਸਾਡਾ ਪੰਜਾਬ ਅੱਜ ਵੀ ਕਾਇਮ ਆ। ਜੇ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ, ਸਾਡੇ ਸੂਰਮਿਆਂ ਨੂੰ, ਸਾਡੇ ਮਹਾਰਾਜਿਆਂ ਨੂੰ, ਉਹਨਾਂ ਦੀ ਯਾਦ ਨੂੰ ਇਦਾਂ ਹੀ ਭੁਲਾ ਦਿੱਤਾ ਜਾਊਗਾ, ਉਹਨਾਂ ਦੀ ਯਾਦਗਾਰਾਂ ਗੰਦਗੀ ਦਾ ਭਰਮਾਰ ਬਣ ਜਾਣਗੀਆਂ। ਕੋਈ ਬੰਦਾ ਇੱਥੇ ਵਿਜ਼ਿਟ ਕਰਨ ਨਹੀਂ ਆਊਗਾ, ਸਿਰਫ ਨਸ਼ੇੜੀ ਆਉਣਗੇ, ਸਿਰਫ ਆਸ਼ਿਕ ਲੋਕ ਆਉਣਗੇ। ਤੁਸੀਂ ਇਸ ਟਾਕ ਦੇ ਦੌਰਾਨ ਹੀ ਅਸੀਂ ਕਈ ਲੋਕ, ਮੇਰੇ ਖਿਆਲ 15 ਤੋਂ 20 ਤਾਦਾਦ ਦੇ ਵਿੱਚ ਅਸੀਂ ਲੋਕ ਦੇਖ ਲਏ ਆ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ, ਜਿਹੜੇ ਕਈ
ਗੱਲ ਕਰੀਏ ਪਵਨ ਜੀ, ਮੈਂ ਤੁਹਾਡੀ ਗੱਲ ਟੋਕ ਰਿਹਾ। ਅਸੀਂ ਦੇਖਿਆ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਹ ਸਮਰ ਪੈਲਸ ਆ, ਅਸੀਂ ਦੇਖਿਆ ਵੀ ਇਤਿਹਾਸ ਵੀ ਲਿਖਿਆ ਵਾ, ਸਰਕਾਰ ਨੇ ਪੰਜਾਬੀ 'ਚ ਵੀ ਲਿਖ ਦਿੱਤਾ, ਸ਼ਾਇਦ ਲੋਕਾਂ ਨੂੰ ਹੋਊਗਾ ਵੀ ਪੰਜਾਬੀ 'ਚ ਨਹੀਂ ਲਿਖਿਆ, ਸ਼ਾਇਦ ਪੰਜਾਬੀ ਲੋਕਾਂ ਨੂੰ ਜ਼ਿਆਦਾ ਆਉਂਦੀ ਆ, ਪਰ ਅਸੀਂ ਦੇਖਿਆ ਵੀ ਲੋਕ ਸਮਰ ਪੈਲਸ ਵੱਲ ਬਹੁਤ ਘੱਟ ਧਿਆਨ ਦੇ ਰਹੇ ਨੇ। ਅਸੀਂ ਦੇਖਿਆ ਵੀ ਆਸ਼ਕੀ ਦਾ ਅੱਡਾ ਬਣ ਚੁੱਕਿਆ ਵਾ, ਜਿਵੇਂ ਤੁਸੀਂ ਗੱਲ ਕੀਤੀ 15 ਤੋਂ 20 ਜੋੜੇ, ਕੋਈ ਉਹ ਬਾਹਾਂ ਪਾ ਕੇ ਬੈਠਾ, ਕੋਈ ਉਸ ਸਾਈਡ ਬਾਹਾਂ ਪਾ ਕੇ ਬੈਠਾ। ਕਿਉਂ ਨਹੀਂ ਪ੍ਰਸ਼ਾਸਨ ਦਾ ਧਿਆਨ ਇਹਦੇ ਵੱਲ ਆ? ਅਸੀਂ ਦੇਖਿਆ ਜਿਵੇਂ ਤੁਸੀਂ ਗੱਲ ਕੀਤੀ ਵੀ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਲੱਗਦਾ ਅਸੀਂ ਆਪਣੇ ਬੱਚਿਆਂ ਨੂੰ ਜਿਹੜੇ ਸਾਡੇ ਇਤਿਹਾਸ ਤੋਂ ਜਿਹੜੇ ਵਾਂਝੇ ਨੇ, ਲੱਗਦਾ ਅਸੀਂ ਇਤਿਹਾਸ ਨਹੀਂ ਗੱਲ ਦੱਸ ਪਾਵਾਂਗੇ, ਕਿਉਂਕਿ ਜਿਹੜੀ ਯਾਦਗਾਰਾਂ ਨੇ, ਜਿਹੜੀਆਂ ਇਮਾਰਤਾਂ ਨੇ, ਲੱਗਦਾ ਖਤਮ ਹੋ ਰਹੀਆਂ ਨੇ। ਕਿਉਂਕਿ ਕਿਉਂ ਨਹੀਂ ਸਰਕਾਰ ਧਿਆਨ ਦੇ ਰਹੀ? ਅੱਜ ਵੀ ਬਿਲਡਿੰਗਾਂ ਤੁਸੀਂ ਦੇਖ ਰਹੇ ਹੋ, ਕਦੀ ਇਹਨੂੰ ਮੈਨੂੰ ਲੱਗਦਾ ਕਿੰਨਾ ਸਮਾਂ ਹੋ ਗਿਆ ਇਹਨੂੰ, ਇਹਦੀ ਰਿਪੇਅਰ ਹੋਏ ਨੂੰ, ਪਲੀ ਪੇਂਟ ਹੋਏ ਨੂੰ, ਅੱਜ ਕੀ ਹਾਲਾਤ ਨੇ, ਥਾਂ ਥਾਂ ਤੇ ਜੰਗ ਲੱਗੇ ਹੋਏ ਨੇ। ਕੀ ਲੱਗਦਾ ਨਹੀਂ ਸਰਕਾਰ ਕੋਲ ਮਹਿਕਮਾ ਹੁੰਦਾ ਵਾ, ਸਰਕਾਰ ਕੋਲ ਫੰਡ ਹੁੰਦਾ ਵਾ ਪੁਰਾਣੀ ਇਤਿਹਾਸ ਸਥਾਨ ਨੂੰ ਸਾਂਭਣ ਦਾ, ਕੀ ਲੱਗਦਾ ਵਾ ਧਿਆਨ ਦੇਣਾ ਚਾਹੀਦਾ?
ਦੇਖੋ, ਮੈਂ ਅੱਗੇ ਹੀ ਅਰਜ਼ ਕੀਤਾ ਕਿ ਇਹਦੇ ਵਿੱਚ ਸਰਕਾਰਾਂ ਦਾ ਬੜਾ ਵੱਡਾ ਰੋਲ ਹੁੰਦਾ, ਜਾਗਰੂਕਤਾ ਦੇ ਵਿੱਚ ਬਹੁਤ ਵੱਡੀ ਕਮੀ ਆ। ਮੈਂ ਅੱਗੇ ਹੀ ਅਰਜ਼ ਕੀਤਾ ਕਿ ਜਿੱਥੇ ਤਿੰਨ ਕਲੱਬਸ ਆ, ਜੇ ਲੋਕਾਂ ਨੇ ਸ਼ਰਾਬ ਪੀਣੀ ਆ ਤੇ ਫਿਰ ਉੱਥੇ ਗੱਡੀ ਲਾਉਣ ਦੀ ਜਗ੍ਹਾ ਨਹੀਂ ਹੁੰਦੀ, ਪਰ ਜੇ ਕਿਸੇ ਨੇ ਇਤਿਹਾਸ ਜਾਣਨਾ ਤੇ ਉੱਥੇ ਇੱਕ ਵੀ ਬੰਦਾ ਸਾਨੂੰ ਇੱਥੇ ਆਉਂਦਾ ਨਜ਼ਰ ਨਹੀਂ ਆ ਰਿਹਾ। ਮੈਂ ਕਹਿੰਦਾ ਟਿਕਟ ਲਾ ਦਿੱਤੀ ਜਾਵੇ, ਜੇ ਫ੍ਰੀ ਹੋਵੇ ਤਾਂ ਵੀ ਲੋਕ ਇੱਥੇ ਆਉਣਾ ਜਿਹੜਾ ਮੱਦੇ ਮੁਕਾਬਲ ਨਹੀਂ ਇਹ ਚੀਜ਼ ਬਣ ਰਹੀ। ਕਿਉਂ? ਇਹਦੇ ਵਿੱਚ ਸਰਕਾਰਾਂ ਦੀ ਐਪਥੀ ਆ, ਸਰਕਾਰ ਇਹਨਾਂ ਗੱਲਾਂ ਦੇ ਵਿੱਚ ਇੰਟਰਸਟ ਨਹੀਂ ਲੈ ਰਹੀ। ਅੱਜ ਸਰਕਾਰਾਂ ਕਮਰਸ਼ੀਅਲਿਜ਼ਮ ਵੱਲ ਚੱਲ ਪਈਆਂ। ਤੁਸੀਂ ਇਹ ਦੇਖੋ, ਇੱਥੋਂ ਤੱਕ ਦੇਖ ਲਓ ਕਿ ਗੁਰੂ ਨਗਰੀ ਅੰਮ੍ਰਿਤਸਰ ਦਾ ਜਿਹੜਾ ਇੰਡੀਆ ਗੇਟ ਹੈ, ਉੱਥੇ ਵੀ ਇੱਕ ਮੈਮੋਰੀਅਲ ਹੈ, ਉਹਦੀ ਕੰਧ ਦੇ ਨਾਲ ਸ਼ਰਾਬ ਦਾ ਠੇਕਾ ਖੁੱਲ੍ਹ ਗਿਆ। ਤੁਸੀਂ ਆਪ ਸਮਝ ਲਓ ਕਿ ਇਹ ਸਰਕਾਰਾਂ ਕਿਵੇਂ ਸਾਡੇ ਇਤਿਹਾਸ ਨੂੰ, ਗੌਰਵਮਈ ਇਤਿਹਾਸ ਨੂੰ ਡਿਸਟੋਰਟ ਕਰ ਰਹੀਆਂ, ਸਾਡੀ ਤਾਰੀਖ ਨੂੰ ਖਤਮ ਕਰ ਰਹੀਆਂ। ਜੇ ਇੱਕ ਮੈਮੋਰੀਅਲ ਜਿੱਥੇ ਕਈ ਕੀਮਤੀ ਜਾਨਾਂ ਫੌਜੀਆਂ ਨੇ ਆਪਣੀਆਂ ਗਵਾ ਲਈਆਂ ਹੋਣ, ਉਹਨਾਂ ਦੀ ਦੀਵਾਰ ਦੇ ਨਾਲ ਹੀ ਸ਼ਰਾਬ ਦਾ ਠੇਕਾ ਖੁੱਲ੍ਹ ਜਾਊਗਾ, ਜੇ ਕੋਈ ਮੈਮੋਰੀਅਲ ਦੀ ਤਸਵੀਰ ਲਾਊਗਾ ਤੇ ਨਾਲ ਸ਼ਰਾਬ ਦਾ ਠੇਕਾ ਵੀ ਆਊਗਾ, ਤੇ ਇੱਥੋਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰਾਂ ਕਿੰਨੀਆਂ ਸੁਹਿਰਦ ਨੇ, ਕਿਸ ਤਰੀਕੇ ਦੇ ਨਾਲ ਕੋਝੀ ਸਾਜ਼ਿਸ਼ ਚੱਲ ਰਹੀ ਆ ਕਿ ਲੋਕ ਹੌਲੀ ਹੌਲੀ ਸਾਡੇ ਇਤਿਹਾਸ ਤੋਂ ਵਾਂਝੇ ਹੋ ਕੇ ਇਤਿਹਾਸ ਨੂੰ ਭੁੱਲ ਜਾਣ, ਪੰਜਾਬੀ ਲੋਕ ਪੰਜਾਬ ਛੱਡ ਕੇ ਵਿਦੇਸ਼ਾਂ ਨੂੰ ਤੁਰ ਜਾਣ ਔਰ ਇੱਥੇ ਹੋਰ ਲੋਕਾਂ ਦਾ ਰਾਜ ਹੋਵੇ, ਫਿਰ ਉਹ ਜ਼ਮੀਨਾਂ ਤੇ ਕਬਜ਼ੇ ਕਰਨ, ਧਰੋਹਰਾਂ ਤੇ ਕਬਜ਼ੇ ਕਰਨ। ਜਿਵੇਂ ਆਲਰੇਡੀ ਮੈਂ ਅਰਜ਼ ਕੀਤਾ ਕਿ ਉਹ ਕਲੱਬ ਜਿਹੜੇ ਸ਼ਰਾਬ ਵਰਤਾਉਂਦੇ ਆ, ਕਈ ਵਾਰ ਡਿਪਟੀ ਕਮਿਸ਼ਨਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ, ਬਿਆਨ ਜਾਰੀ ਕੀਤਾ, ਲਿਖਤੀ ਤੌਰ ਤੇ ਇਹਨਾਂ ਨੂੰ ਕਿਹਾ ਗਿਆ ਕਿ ਸ਼ਰਾਬ ਅੱਜ ਤੋਂ ਬਾਅਦ ਇੱਥੇ ਨਹੀਂ ਚੱਲੂਗੀ। ਪਰ ਮੈਂ ਔਨ ਰਿਕਾਰਡ ਕਹਿ ਰਿਹਾ ਕਿ ਅੱਜ ਤੱਕ ਵੀ ਉਹ ਸ਼ਰਾਬਾਂ ਇੱਥੇ ਚੱਲਦੀਆਂ। ਐਂਟੀ ਸੋਸ਼ਲ ਐਲੀਮੈਂਟਸ ਦਾ ਅੱਡਾ ਆ, ਇੱਥੇ ਜੁਆਰੀਏ ਆ ਕੇ ਸਾਰਾ ਦਿਨ ਬੈਠੇ ਰਹਿੰਦੇ ਆ। ਇਹ ਗੱਲਾਂ ਸਾਨੂੰ ਦਰਸਾ ਰਹੀਆਂ ਕਿ ਅਸੀਂ ਪੰਜਾਬੀਆਂ ਲਈ, ਆਪਣੇ ਕੌਮ ਦੇ ਹੀਰਿਆਂ ਲਈ ਸਿੰਸੀਅਰ ਨਹੀਂ ਹੈਗੇ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਪਵਨ ਜੀ ਨੇ ਗੱਲ ਕੀਤੀ ਪੰਜਾਬ ਦੀ, ਤੇ ਹੁਣ ਤੁਹਾਨੂੰ ਸਾਡੇ ਜਿਹੜੇ ਯੋਧੇ ਨੇ, ਮੈਂ ਕਹਾਂਗਾ ਜਿਹੜੇ ਸ਼ਹੀਦ ਹੋ ਚੁੱਕੇ ਨੇ ਸਾਡੇ ਯੋਧੇ, ਉਹਨਾਂ ਦੇ ਤੁਹਾਨੂੰ ਵਿਖਾਵਾਂਗੇ ਅੱਜ ਜਿਹੜੀ ਸਮਾਧ ਦੇ। ਹਮੇਸ਼ਾ ਮੈਨੂੰ ਲੱਗਦਾ ਵੀ ਸਰਕਾਰਾਂ ਜਦੋਂ 26 ਜਨਵਰੀ, 15 ਅਗਸਤ ਹੁੰਦੀ ਆ, ਉਹਨਾਂ ਨੂੰ ਯਾਦ ਕਰਦੀ ਆ, ਪਰ ਤੁਹਾਨੂੰ ਹਾਲਾਤ ਦਿਖਾਵਾਂਗੇ ਅੱਜ ਵੀ ਵੀ ਕੀ ਆ। ਪਰ ਸਾਨੂੰ ਵੇਖ ਕੇ ਖੁਦ ਨੂੰ ਰੋਣਾ ਆਉਂਦਾ ਵੀ ਸਰਕਾਰ ਇਹਨਾਂ ਵੱਲ ਕਿਉਂ ਨਹੀਂ ਧਿਆਨ ਦੇ ਰਹੀ। ਆਓ ਚੱਲਦੇ ਹਾਂ, ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉੱਥੋਂ ਦੀਆਂ। ਬਿਲਕੁਲ, ਤੁਹਾਨੂੰ ਤਸਵੀਰਾਂ ਵਿਖਾਈਆਂ ਨੇ ਅੰਮ੍ਰਿਤਸਰ ਦੇ ਸਮਰ ਪੈਲਸ ਦੀਆਂ ਅਤੇ ਤੁਹਾਨੂੰ ਇਤਿਹਾਸ ਨਾਲ ਜਾਣੂ ਕਰਾਵਾਂਗੇ ਜਿਹੜੇ ਕਿ ਸਾਡੇ ਸ਼ਹੀਦ ਹੋ ਚੁੱਕੇ ਨੇ। ਤੁਹਾਨੂੰ ਸਭ ਤੋਂ ਪਹਿਲਾਂ ਸ਼ਹੀਦ ਮੇਜਰ ਲਲਿਤ ਮੋਹਨ ਭਾਟੀਆ, ਜਿਹੜੇ ਕਿ ਵੀਰ ਚੱਕਰ ਮਰਨ ਉਪਰੰਤ ਜਿਹੜਾ ਕਿ ਉਹਨਾਂ ਨੂੰ ਮਿਲਿਆ ਸੀ, ਅਤੇ ਤੁਸੀਂ ਦੇਖ ਸਕਦੇ ਹੋ ਜਨਮ ਮਿਤੀ 8 ਮਈ 1945 ਅਤੇ ਸ਼ਹਾਦਤ ਦੀ ਜਿਹੜੀ ਮਿਤੀ ਆ 14 ਦਸੰਬਰ 1971 ਦੀ। ਪਰ ਹਾਲਾਤ ਦੇਖ ਲਓ ਕੀ ਨੇ ਸਾਡੇ ਸ਼ਹੀਦਾਂ ਦੇ। ਅੱਜ ਵੀ ਕਿਤੇ ਸਾਨੂੰ ਇਹ ਚੀਜ਼ ਵੇਖ ਕੇ ਰੋਣਾ ਆਉਂਦਾ ਵਾ, ਕਿਉਂਕਿ ਸਾਡੇ ਦੇਸ਼ ਵਾਸਤੇ ਇਹਨਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਅਤੇ ਸਾਡੇ ਦੇਸ਼ ਵਾਸਤੇ ਸ਼ਹੀਦ ਹੋਏ ਨੇ, ਜਿੱਥੇ ਸਾਨੂੰ ਫਖਰ ਆ, ਸਾਨੂੰ ਮਾਣ ਆ ਉਹਨਾਂ ਦੇ। ਪਰ ਸਾਨੂੰ ਹਾਲਾਤ ਦੇਖ ਕੇ ਅੱਜ ਜਿਹੜਾ ਕਿ ਰੋਣਾ ਆ ਰਿਹਾ ਵੀ ਸਾਡੇ ਵਾਸਤੇ ਇਹਨਾਂ ਸ਼ਹੀਦੀ ਦਿੱਤੀਆਂ, ਪਰ ਅੱਜ ਸ਼ਹੀਦਾਂ ਦੀਆਂ ਜਿਹੜੀਆਂ ਯਾਦਗਾਰਾਂ ਨੇ ਜਿਹੜੀਆਂ, ਅੱਜ ਤੁਸੀਂ ਦੇਖ ਸਕਦੇ ਹੋ ਕਿਹੜੇ ਹਾਲਾਤਾਂ ਨੇ। ਥਾਂ ਥਾਂ ਤੇ ਬੂਟੀ ਉੱਗੀ ਪਈ ਆ, ਥਾਂ ਥਾਂ ਤੇ ਜੰਗਲ ਬਣਿਆ ਪਿਆ, ਪਤਾ ਨਹੀਂ ਕਿਹੜੇ ਪਾਸੇ ਕੋਈ ਸੱਪ ਨਿਕਲ ਆਵੇ, ਕਿਹੜੇ ਪਾਸੇ ਕੋਈ ਹੋਰ ਚੀਜ਼ ਨਿਕਲ ਆਵੇ, ਤੇ ਦੁੱਖ ਹੁੰਦਾ ਚੀਜ਼ ਨੂੰ ਵੇਖ ਕੇ ਕਿਹੜੇ ਹਾਲਾਤਾਂ ਨੇ। ਪਰ ਸਰਕਾਰਾਂ ਹਮੇਸ਼ਾ 26 ਜਨਵਰੀ, 15 ਅਗਸਤ ਦੇ ਉੱਤੇ ਉਹਨਾਂ ਨੂੰ ਯਾਦ ਕਰਦੀ ਆ, ਉਹਨਾਂ ਦੇ ਪਰਿਵਾਰਾਂ ਨੂੰ ਸਿਲਾਈ ਮਸ਼ੀਨਾਂ, ਇੱਕ ਸ਼ਾਲ ਦੇ ਕੇ ਭੇਂਟ ਉਹਨਾਂ ਨੂੰ ਖੁਸ਼ ਕਰ ਦਿੰਦੀ ਆ। ਪਰ ਹਾਲਾਤ ਦੇਖ ਲਓ ਅੱਜ, ਜੇਕਰ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇਖਣ ਤੇ ਕਿੰਨਾ ਮਨ ਦੁਖੀ ਹੋਵੇ ਵੀ ਦੇਸ਼ ਦੀ ਕੌਮ ਵਾਸਤੇ ਸ਼ਹੀਦ ਹੋਏ ਨੇ, ਪਰ ਸ਼ਹੀਦਾਂ ਦੀ ਕਦਰ ਨਹੀਂ ਪਾਈ ਗਈ। ਪਵਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਾਡੇ ਵਾਸਤੇ ਅੱਜ ਸ਼ਹੀਦ ਹੋ ਗਏ ਨੇ ਜਿਹੜੇ ਲਲਿਤ ਮੋਹਨ ਭਾਟੀਆ ਜੀ, ਜਿਹੜੇ ਸ਼ਹੀਦ ਮੇਜਰ ਨੇ, ਪਰ ਹਾਲਾਤ ਦੇਖ ਲਓ ਅੱਜ ਸ਼ਹੀਦਾਂ ਦੇ, ਕੀ ਇਹਨਾਂ ਦੀ ਕਦਰ ਕੀਤੀ ਜਾ ਰਹੀ ਇਹਨਾਂ ਦੀ?
ਦੇਖੋ, ਕਿੰਨਾ ਵੱਡਾ ਅਲਮੀਆ, ਕਿੰਨੀ ਵੱਡੀ ਟ੍ਰੈਜਡੀ ਆ, ਔਰ ਤੁਸੀਂ ਬੜੀ ਦਰਦਨਾਕ ਤਸਵੀਰ ਬਿਆਨ ਕੀਤੀ ਹੈ ਕਿ ਸਾਡੇ ਦੇਸ਼ ਲਈ, ਸਾਡੀ ਕੌਮ ਦੇ ਲਈ ਸ਼ਹੀਦ ਹੋਏ ਮੇਜਰ ਲਲਿਤ ਮੋਹਨ ਭਾਟੀਆ ਜੀ, ਜਿਹੜੇ ਪੋਸਥਮਸ ਮਰਨ ਉਪਰੰਤ ਵੀਰ ਚੱਕਰਾ ਅਵਾਰਡ ਵੀ ਉਹਨਾਂ ਨੂੰ ਦਿੱਤਾ ਗਿਆ, ਔਰ ਉਹਨਾਂ ਦਾ ਡੇਟ ਆਫ ਮਾਰਟਰਡਮ ਸੀਗਾ 14 ਦਸੰਬਰ 1971 ਦੀ ਜੰਗ ਦੇ ਵਿੱਚ ਵੀ ਉਹਨਾਂ ਨੇ ਆਪਣਾ ਜੀਵਨ ਬਲੀਦਾਨ ਕਰ ਦਿੱਤਾ, ਕੁਰਬਾਨ ਕਰ ਦਿੱਤਾ। ਵੈਰੀਆਂ ਦੇ ਨਾਲ, ਦੁਸ਼ਮਣਾਂ ਦੇ ਨਾਲ ਹੱਥ ਨਾਲ ਹੱਥ ਲੋਹਾ ਲੈਂਦੇ ਹੋਏ ਉਹਨਾਂ ਨੇ ਆਪਣਾ ਜੀਵਨ ਕੁਰਬਾਨ ਕੀਤਾ। ਤੇ ਪਰ ਅੱਜ ਤੁਸੀਂ ਆਪ ਦੇਖ ਲਓ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮਰ ਪੈਲੇਸ ਦੇ ਬਿਲਕੁਲ ਕਾਰਨਰ ਦੇ ਉੱਪਰ ਉਹਨਾਂ ਦੀ ਯਾਦਗਾਰ ਬਣਾਈ ਗਈ, ਇੱਕ ਪਲੇਟਫਾਰਮ ਬਣਿਆ ਜਿੱਥੇ ਉਹਨਾਂ ਦਾ ਸਮਾਰਕ ਬਣਾਇਆ ਗਿਆ। ਉਹਦੇ ਕਿੰਨੇ ਨਾਕਿਸ ਹਾਲਾਤ ਆ, ਬਦਤਰੀਨ ਹਾਲਾਤ ਆ ਕਿ ਉਹਨਾਂ ਦੀ ਨੇਮ ਪਲੇਟ ਤੱਕ ਮੈਨੂੰ ਲੱਗਦਾ ਡਿੱਗਣ ਵਾਲੀ ਆ। ਹਰ ਪਾਸੇ ਰੁੱਖ ਬੂਟੀ, ਜੰਗਲੀ ਬੂਟੀ ਉੱਗੀ ਆ।
ਗੰਦਗੀ ਦੀ ਭਰਮਾਰ ਆ, ਰੋੜੇ, ਇੱਟਾਂ, ਭਾਂਡੇ ਇਹਦੇ ਉੱਪਰ ਸੁੱਟੇ ਗਏ ਆ ਔਰ ਉਹਨਾਂ ਵਾਸਤੇ ਜੋ ਉਹਨਾਂ ਦੀ ਤਾਰੀਫ ਬਿਆਨ ਕਰਦਾ ਆ, ਜੋ ਉਹਨਾਂ ਦੀ ਸ਼ਖਸੀਅਤ ਬਿਆਨ ਕਰਦਾ ਆ, ਉਹ ਸਿੱਲ ਵੀ ਲੱਗੀ ਆ, ਉਹ ਵੀ ਕੋਈ ਪੜ੍ਹ ਨਹੀਂ ਪਾ ਰਿਹਾ। ਇਹਦੇ ਨਜ਼ਦੀਕ ਵੀ ਅਸੀਂ ਜਾ ਨਹੀਂ ਪਾ ਰਹੇ ਕਿ ਪਤਾ ਨਹੀਂ ਕੋਈ ਜੰਗਲੀ ਜਾਨਵਰ, ਕੋਈ ਸੱਪ, ਕੀੜਾ ਮਕੌੜਾ ਕਿਸੇ ਨੂੰ ਨਾ ਲੜ ਜਾਏ। ਤੁਸੀਂ ਆਪ ਦੇਖੋ ਕਿ ਉਸ ਸਮਾਰਕ ਦੇ ਬਿਲਕੁਲ ਆਪੋਜ਼ਿਟ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਿਛਲੇ ਪਾਸੇ ਮੈਨੂੰ ਲੱਗਦਾ ਇੱਕ ਵਾਸ਼ਰੂਮ ਬਣਾ ਦਿੱਤਾ ਗਿਆ, ਕੱਚਾ ਢਾਰਾ ਬਣਾ ਦਿੱਤਾ ਗਿਆ, ਗੰਦਗੀ ਦੀ ਭਰਮਾਰ ਬਣਾ ਦਿੱਤੀ ਗਈ ਆ। ਤੁਸੀਂ ਆਪ ਕਿੰਨੀਆਂ ਸ਼ਰਮਨਾਕ ਤਸਵੀਰਾਂ ਨੇ ਕਿ ਸਾਡੀ ਐਡਮਿਨਿਸਟ੍ਰੇਸ਼ਨ, ਸਾਡੀਆਂ ਸਰਕਾਰਾਂ ਕਿੰਨੀਆਂ ਨਾਲਾਇਕ ਨੇ, ਉਹਨਾਂ ਨੇ ਅੱਖਾਂ ਹੀ ਬੰਦ ਕਰ ਲਈਆਂ ਕਿ ਆਪਣੇ ਧਰੋਹਰਾਂ ਨੂੰ, ਆਪਣੇ ਕੌਮ ਦੇ ਸ਼ਹੀਦਾਂ ਨੂੰ, ਸੂਰਮਿਆਂ ਨੂੰ, ਬਲੀਦਾਨੀਆਂ ਨੂੰ ਰੋਲ ਕੇ ਹੀ ਰੱਖ ਦੇਣਾ ਆ ਔਰ ਹਵਾਈ ਕਾਗਜ਼ੀ ਕਾਰਵਾਈ ਬਣਾਉਣੀ ਆ। 26 ਜਨਵਰੀ, 15 ਅਗਸਤ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਮੀਡੀਆ ਓਪਰਚੁਨਿਟੀ ਬਣਾਉਣੀ ਆ, ਫੋਟੋ ਓਪਰਚੁਨਿਟੀ ਬਣਾਉਣੀ ਆ, ਵੱਡੇ ਵੱਡੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇਣੇ ਆ। ਪਰ ਦਾ ਮੋਮੈਂਟ ਅਸੀਂ ਜਦੋਂ ਔਨ ਗਰਾਊਂਡ ਆਵਾਂਗੇ ਤੇ ਸ਼ਹੀਦਾਂ ਦੇ ਸਮਾਰਕਾਂ ਦੇ ਉੱਤੇ ਵੀ ਗੰਦਗੀ ਦੇ ਢੇਰ ਹੋਣਗੇ, ਭਰਮਾਰ ਹੋਣਗੇ। ਇਹ ਅਸੀਂ ਪੰਜਾਬ ਦੀ ਸੂਰਤ ਕਦੀ ਜ਼ਿੰਦਗੀ ਦੇ ਵਿੱਚ ਸੋਚੀ ਨਹੀਂ ਸੀ, ਜਿਹੜੀ ਇਹ ਸਰਕਾਰ ਦੇ ਵੇਲੇ ਖਾਸ ਤੌਰ ਤੇ ਬਣ ਗਈ ਆ। ਪੰਜਾਬ ਦੀ ਵਿਰਾਸਤਾਂ ਨੂੰ ਇਹ ਸਰਕਾਰ ਦੇ ਵੇਲੇ ਬਹੁਤ ਵੱਡਾ ਖਤਰਾ ਆ, ਪੰਜਾਬ ਦੀ ਧਰੋਹਰਾਂ ਨੂੰ ਖਤਰਾ ਆ, ਪੰਜਾਬ ਦੇ ਸ਼ਹੀਦਾਂ ਦੇ ਸਨਮਾਨ ਨੂੰ ਖਤਰਾ ਆ। ਸਿਰਫ ਇਹਨਾਂ ਲੋਕਾਂ ਨੇ 26 ਜਨਵਰੀ ਔਰ 15 ਅਗਸਤ ਤੇ ਹੋਰ ਇਦਾਂ ਦੇ ਇਵੈਂਟਸ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਆਪਣੀ ਵਾਹ ਵਾਹੀ ਖੱਟਣ ਦਾ ਹੀ ਸਿਰਫ ਯੋਜਨਾ ਬਣਾਈ ਹੁੰਦੀ ਆ। ਉਸ ਤੋਂ ਬਾਅਦ ਤਾਂ ਇਹਨਾਂ ਸ਼ਹੀਦਾਂ ਦੇ ਸਮਾਰਕਾਂ ਦੇ ਉੱਪਰ ਖਾਲੀ ਝਾੜੂ ਲਾਉਣ ਵਾਸਤੇ ਵੀ ਇਹਨਾਂ ਕੋਲ ਬੰਦੇ ਨਹੀਂ ਹੈਗੇ। ਮੈਨੂੰ ਲੱਗਦਾ ਐਡਾ ਵੱਡਾ ਏਕੜਸ ਦੇ ਵਿੱਚ ਫੈਲਿਆ ਹੋਇਆ ਰਾਮਬਾਗ, ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਸ਼ਾਨੋ ਸ਼ੌਕਤ ਨੂੰ ਬਿਆਨ ਕਰਦਾ ਆ, ਜਿਹੜੀ ਸਾਡੀ ਧਰੋਹਰਾਂ ਨੂੰ ਬਿਆਨ ਕਰਦਾ ਆ, ਉਹਦੇ ਇਹ ਬਦਤਰੀਨ ਸੂਰਤ ਹਾਲ ਦੇਖ ਕੇ ਸਾਡਾ ਤੇ ਮਨ ਬੜਾ ਦੁਖੀ ਹੋਇਆ ਔਰ ਸ਼ਰਮ ਵੀ ਆ ਰਹੀ ਆ। ਪਤਾ ਨਹੀਂ ਸਰਕਾਰਾਂ ਨੂੰ ਔਰ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਹਦੇ ਉੱਤੇ ਸ਼ਰਮ, ਨਦਾਮਤ ਔਰ ਸ਼ਰਮਿੰਦਗੀ ਦਾ ਬਾਇਸ ਉਹ ਬਣਦੇ ਆ ਕਿ ਨਹੀਂ ਬਣਦੇ, ਕੀ ਇੰਨਾ ਹੀ ਢੀਠ ਆ ਕਿ ਉਹਨਾਂ ਨੂੰ ਫੇਰ ਵੀ ਉਹਨਾਂ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਉਹਨਾਂ ਨੂੰ ਅਕਲ ਦੇ ਨਾਖੁਨ ਲੈਣੇ ਚਾਹੀਦੇ ਆ, ਉਹਨਾਂ ਨੂੰ ਇੰਨੀ ਸੋਝੀ ਪਰਮਾਤਮਾ ਦੇਵੇ ਕਿ ਉਹ ਆਪਣੀਆਂ ਧਰੋਹਰਾਂ ਨੂੰ ਬਚਾਉਣ ਵਾਸਤੇ ਕੁਛ ਤਾਂ ਉਪਰਾਲੇ ਕਰ ਸਕਣ। ਲੋਕਾਂ ਦੀ ਟੈਕਸ ਪੇਡ ਮਨੀ ਨੂੰ ਹੀ ਵਰਤਣਾ, ਕਿਸੇ ਨੇ ਆਪਣੀ ਜੇਬ ਦੇ ਵਿੱਚ ਨਹੀਂ ਦੇਣੀ। ਪਰ ਇੰਨੀ ਹੀ ਇਸ ਸਾਡੇ ਇਤਿਹਾਸ ਨੂੰ ਡਿਸਟੋਰਟ ਕਰਨ ਦੀ ਸਾਜ਼ਿਸ਼ ਚੱਲ ਰਹੀ ਆ ਕਿ ਹੁਣ ਦੇ ਅਫਸਰ ਵੀ ਇਹਨਾਂ ਗੱਲਾਂ ਨੂੰ ਨਹੀਂ ਜਾਣਦੇ ਤੇ ਆਉਣ ਵਾਲੀ ਪੀੜ੍ਹੀ ਜਮਾਂ ਹੀ ਇਸ ਗੱਲ ਨੂੰ ਭੁੱਲ ਜੇ, ਬਿਲਕੁਲ ਹੀ ਭੁੱਲ ਜੇ ਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਵਾਸ ਵੀ ਰਿਹਾ ਤੇ ਇੱਥੇ ਕੋਈ ਸ਼ਹੀਦੀ ਸਮਾਰਕ ਵੀ ਰਿਹਾ ਤੇ ਇਦਾਂ ਦੇ ਸ਼ਹੀਦ ਵੀ ਰਹੇ ਆ। ਇਹ ਆਟੋਮੈਟਿਕਲੀ ਆਪਣੇ ਆਪ ਸੇਲਾਂ ਅਗਲੇ ਹੁਣ ਜਦੋਂ ਬਾਰਿਸ਼ ਪੈਣੀ ਹੈ ਤੇ ਡਿੱਗ ਜਾਣੀਆਂ। ਉਹਦੇ ਲਾਗੇ ਜੇ ਟਾਇਲਟ ਬਣਾ ਤੇ ਜਾਂ ਕੋਈ ਵਾਸ਼ਰੂਮ ਬਣਾ ਦਿੱਤਾ, ਤੁਸੀਂ ਆਪ ਸੋਚ ਲਓ ਕਿ ਕਿਹੜੀ ਦਿਸ਼ਾ ਵੱਲ ਸਾਡੇ ਪੰਜਾਬੀ ਲੋਕ ਜਾ ਰਹੇ ਆ। ਇਹੋ ਹੀ ਕਾਰਨ ਆ ਕਿ ਪੰਜਾਬ ਅੱਜ ਖਾਲੀ ਹੁੰਦਾ ਜਾ ਰਿਹਾ, ਲੋਕ ਵਿਦੇਸ਼ਾਂ ਨੂੰ ਭੱਜਦੇ ਜਾ ਰਹੇ ਆ, ਬ੍ਰੇਨ ਡਰੇਨ ਹੋ ਰਿਹਾ, ਲਾਅ ਐਂਡ ਆਰਡਰ ਦੇ ਇਸ਼ੂ ਆ, ਕਾਰੋਬਾਰ ਇੱਥੇ ਨਹੀਂ ਮਿਲ ਰਿਹਾ, ਹਰ ਪਾਸੇ ਮਾਫੀਆ ਦਿਸ ਰਿਹਾ, ਕੇਬਲ ਮਾਫੀਆ ਦਿਸ ਰਿਹਾ, ਮਾਈਨਿੰਗ ਮਾਫੀਆ ਦਿਸ ਰਿਹਾ, ਡਰੱਗ ਮਾਫੀਆ ਦਿਸ ਰਿਹਾ, ਹਰ ਪਾਸੇ ਲੁੱਟਾਂ ਖੋਹਾਂ ਦੀ ਵਾਰਦਾਤ ਇੱਥੇ ਆ ਰਹੀ ਆ। ਇਸ ਬਾਗ ਦੇ ਵਿੱਚ ਵੀ ਕੋਈ ਸੁਰੱਖਿਅਤ ਨਹੀਂ। ਸਾਨੂੰ ਐਂਟੀ ਸੋਸ਼ਲ ਐਲੀਮੈਂਟ ਤੇ ਮੈਨੂੰ ਲੱਗਦਾ 20-25 ਦੀ ਤਾਦਾਦ ਦੇ ਵਿੱਚ ਦਿਖ ਗਏ ਆ, ਪਰ ਸਿਕਿਉਰਿਟੀ ਐਲੀਮੈਂਟ ਇੱਕ ਵੀ ਸਾਨੂੰ ਇੱਥੇ ਨਜ਼ਰ ਨਹੀਂ ਆਇਆ, ਪ੍ਰਸ਼ਾਸਨ ਦਾ ਵਿਅਕਤੀ ਇੱਕ ਵੀ ਸਾਨੂੰ ਨਜ਼ਰ ਨਹੀਂ ਆਇਆ, ਕੋਈ ਸਵੀਪਰ ਇੱਕ ਵੀ ਨਜ਼ਰ ਨਹੀਂ ਆਇਆ, ਕੋਈ ਮਾਲੀ ਇੱਕ ਵੀ ਨਜ਼ਰ ਨਹੀਂ ਆਇਆ। ਸੋ ਇਸ ਕਰਕੇ ਰੱਬ ਦੇ ਭਰੋਸੇ ਹੀ ਇਹ ਗੱਲ ਛੱਡ ਦਿੱਤੀ ਗਈ ਆ। ਮੈਨੂੰ ਲੱਗਦਾ ਕਿ ਇਸ ਬਾਗ ਦਾ ਸਰਕਾਰ ਦੇ ਰੂਪ ਦੇ ਵਿੱਚ ਕੋਈ ਵਾਲੀ ਵਾਰਸ ਨਹੀਂ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਪਵਨ ਸ਼ਰਮਾ ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਪੰਜਾਬ ਦੇ ਮੁੱਦੇ, ਇਤਿਹਾਸ ਦੇ ਮੁੱਦੇ ਜਿਹੜੇ ਕਿ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਨੇ। ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਇਆ ਤੇ ਉਹਨਾਂ ਦੀਆਂ ਜਿਹੜੀਆਂ ਯਾਦਗਾਰਾਂ ਨੇ ਸਮਰ ਪੈਲਸ ਖਾਸ ਕਰਕੇ ਉਹਨਾਂ ਤੁਹਾਨੂੰ ਹਾਲਾਤ ਦਿਖਾਏ ਨੇ। ਸਮਰ ਪੈਲਸ ਮੈਨੂੰ ਲੱਗਦਾ ਵੀ ਸਾਡਾ ਜਾਂ ਜਿਹੜੇ ਬੱਚੇ ਆਉਣਗੇ ਸਮੇਂ ਵਿੱਚ, ਮੈਨੂੰ ਲੱਗਦਾ ਜਿਹੜੀ ਯਾਦਗਾਰਾਂ ਖਤਮ ਹੋਣਗੀਆਂ, ਕਿਉਂਕਿ ਇਤਿਹਾਸ ਜਾਣੂ ਕਰਾਇਆ ਅਤੇ ਜਿਹੜੀਆਂ ਯਾਦਗਾਰਾਂ, ਜਿਹੜੀਆਂ ਬਿਲਡਿੰਗਾਂ ਨੇ, ਇਮਾਰਤਾਂ ਨੇ, ਖਤਮ ਹੁੰਦੀਆਂ ਜਾ ਰਹੀਆਂ ਨੇ, ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ। ਤੁਸੀਂ ਦੇਖਿਆ ਵੀ ਸਮਰ ਪੈਲਸ ਦੇ ਆਹਮਣੇ ਸਾਹਮਣੇ ਕਿਸੇ ਵਕਤ ਜਿਹੜੇ ਕਿ ਫੁਹਾਰੇ ਹੁੰਦੇ ਸੀ, ਅੱਜ ਛੱਪੜ ਦਾ ਜਿਹੜਾ ਕਿ ਤਲਾਬ ਦਾ ਰੂਪ ਧਾਰਨ ਕਰ ਗਏ ਨੇ ਅਤੇ ਬਿਲਕੁਲ ਉਹਨਾਂ ਦੇ ਸਾਹਮਣੇ ਜਿਹੜੇ ਕਿ ਕਿਹਾ ਵਾ ਸ਼ਹੀਦ ਮੇਜਰ ਲਲਿਤ ਮੋਹਨ ਭਾਟੀਆ ਜਿਹੜੇ ਕਿ ਵੀਰ ਚੱਕਰ ਨੇ, ਤੁਸੀਂ ਦੇਖਿਆ 1971 ਦੀ ਜੰਗ ਵਿੱਚ ਜਿਹੜੇ ਕਿ ਸ਼ਹੀਦ ਹੋ ਚੁੱਕੇ ਨੇ। ਅੱਜ ਕੀ ਹਾਲਾਤ ਨੇ, ਸਾਡੇ ਸ਼ਹੀਦਾਂ ਦੀਆਂ ਯਾਦਗਾਰਾਂ ਕਿਤੇ ਰੁਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਚਾਰੇ ਚੁਫੇਰੇ ਜਿਹੜੇ ਜੰਗਲ ਹੀ ਜੰਗਲ, ਕਹਿ ਸਕਦਾ ਵੀ ਜੰਗਲੀ ਬੂਟੀ ਜਿਹੜੀ ਖੜੀ ਹੋਈ ਆ, ਪਤਾ ਨਹੀਂ ਕਿਹੜੇ ਵੇਲੇ ਸੱਪ ਨਿਕਲ ਆਵੇ, ਕਿਹੜੇ ਬੰਨੇ ਕੋਈ ਜਾਨਵਰ ਨਿਕਲ ਕੇ ਆ ਕੇ ਜਿਹੜਾ ਨੁਕਸਾਨ ਕਰ ਸਕਦਾ। ਪਰ ਇਹ ਯਾਦਗਾਰਾਂ ਨੇ, ਸਰਕਾਰਾਂ ਅਕਸਰ 26 ਜਨਵਰੀ, 15 ਅਗਸਤ 'ਤੇ ਉਹਨਾਂ ਦੇ ਪਰਿਵਾਰਾਂ ਨੂੰ ਸਿਲਾਈ ਮਸ਼ੀਨਾਂ ਦੇ ਕੇ, ਇੱਕ ਸ਼ਾਲ ਦੇ ਕੇ ਤੇ ਪ੍ਰਮਾਣ ਪੱਤਰ ਦੇ ਕੇ ਪਰਿਵਾਰ ਨੂੰ ਖੁਸ਼ ਕਰ ਦਿੰਦੀਆਂ ਨੇ, ਪਰ ਸਾਰਾ ਸਾਲ ਕਦੀ ਝਾਤ ਨਹੀਂ ਮਾਰਦੀਆਂ ਵੀ ਕੀ ਹਾਲਾਤ ਨੇ। ਇਹਨਾਂ ਨੇ ਸਾਡੇ ਦੇਸ਼ ਵਾਸਤੇ ਸ਼ਹੀਦੀ ਦਿੱਤੀ ਆ, ਆਪਣੇ ਆਪ ਨੂੰ ਕੁਰਬਾਨ ਕੀਤਾ ਵਾ ਤੇ ਸਾਡਾ ਵੀ ਫਰਜ਼ ਬਣਦਾ ਵੀ ਇਹਨਾਂ ਦੀਆਂ ਯਾਦਗਾਰਾਂ ਨੂੰ ਸਾਂਭ ਸੰਭਾਲ ਰੱਖਣਾ, ਤਾਂ ਜੋ ਕਿ ਜਿਹੜੇ ਸਾਡੇ ਬੱਚੇ ਨੇ, ਆਉਣ ਵਾਲੇ ਨੇ, ਭਵਿੱਖ ਨੇ, ਉਹਨਾਂ ਅਸੀਂ ਜਾਣੂ ਕਰਾ ਸਕੀਏ ਵੀ ਸਾਡੇ ਦੇਸ਼ ਵਾਸਤੇ ਕਿੰਨੇ ਵੱਡੇ ਵੱਡੀਆਂ ਜਿਹੜੀਆਂ ਲੋਕਾਂ ਨੇ ਕੁਰਬਾਨੀ ਦਿੱਤੀਆਂ ਨੇ। ਇੱਕ ਵਾਰੀ ਸਾਡਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਆ ਵੀ ਇੱਥੇ ਆ ਕੇ ਜਾਂ ਆਪਣੇ ਪ੍ਰਸ਼ਾਸਨ ਨੂੰ, ਮਹਿਕਮੇ ਨੂੰ, ਜਿਹੜਾ ਵੀ ਡਿਪਾਰਟਮੈਂਟ ਲੱਗਦਾ, ਉਹਨਾਂ ਨੂੰ ਜ਼ਰੂਰ ਜਾਣੂ ਕਰਾਇਆ ਜਾਵੇ, ਇੱਥੇ ਸਾਫ਼ ਸਫਾਈ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।